ਸਤਿ ਸ਼੍ਰੀ ਅਕਾਲ, global Punjab TV ਤੁਸੀਂ ਵੇਖ ਰਹੇ ਹੋ, ਮੈਂ ਜਤਿੰਦਰ ਕੌਰ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਹਰ ਹਫਤੇ ਅਸੀਂ ਇੱਕ ਪੋਡਕਾਸਟ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਾਂ ਤੇ ਉਸ ਦੇ ਵਿੱਚ ਅਸੀਂ ਆਮ ਜਿਹੇ ਮੁੱਦਿਆਂ ਨੂੰ ਲੈ ਕੇ, ਆਮ ਜਿਹੇ ਟੌਪਿਕ ਤੇ ਨਾਰਮਲ ਤਰੀਕੇ ਦੇ ਨਾਲ ਗੱਲਬਾਤ ਕਰਦੇ ਹਾਂ। ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, ਉਹ ਅੱਜ ਦੀ ਜ਼ਿੰਦਗੀ ਦੇ ਵਿੱਚ ਕਹਿ ਦਈਏ ਕਿ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਕਿ ਮਨੁੱਖ ਕੋਲੇ ਇੰਨਾ ਵੀ ਸਮਾਂ ਨਹੀਂ ਹੈਗਾ ਕਿ ਉਹ ਆਪਣੇ ਆਪ ਨੂੰ ਕੋਈ ਥੋੜਾ ਸਮਾਂ ਦੇਵੇ, ਜਾਂ ਫਿਰ ਅੱਜ ਦੀ ਡਰਾਈਵਿੰਗ ਨੂੰ ਲੈ ਕੇ ਵੀ ਅਸੀਂ ਗੱਲਬਾਤ ਕਰਾਂਗੇ, ਕਿਉਂਕਿ ਰੋਜ਼ਾਨਾ ਜੇਕਰ ਗੱਲ ਕਰੀਏ ਤਾਂ ਸੜਕੀ ਹਾਦਸੇ ਬਹੁਤ ਵਾਪਰਦੇ ਨੇ। ਹੁਣ ਜਿਵੇਂ ਮੌਸਮ ਵੀ ਕਹਿ ਦਈਏ ਕਿ ਮੌਸਮ ਬਦਲ ਗਿਆ ਤੇ ਧੁੰਦ ਜ਼ਿਆਦਾ ਪੈਣ ਲੱਗੀ ਤੇ ਇਸ ਦੇ ਵਿੱਚ ਵੀ ਸੜਕੀ ਹਾਦਸੇ ਜ਼ਿਆਦਾ ਵਾਪਰਦੇ ਨੇ। ਤੇ ਇਹ ਵੀ ਆਮ ਹੀ ਕਿਹਾ ਜਾਂਦਾ ਹੈ ਕਿ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ, ਪਰ ਇਹਨਾਂ ਹਾਦਸਿਆਂ ਤੋਂ ਜਿਹੜੇ ਲੋਕ ਨੇ ਉਹ ਕੁਝ ਨਹੀਂ ਸਿੱਖਦੇ, ਰੋਜ਼ਾਨਾ ਦੀ ਤਰ੍ਹਾਂ ਇਹ ਸੜਕੀ ਹਾਦਸੇ ਵਾਪਰਦੇ ਨੇ। ਇਸ ਟੌਪਿਕ ਤੇ ਗੱਲਬਾਤ ਕਰਨ ਦੇ ਲਈ ਹਰ ਵਾਰ ਦੀ ਤਰ੍ਹਾਂ ਪੋਡਕਾਸਟ ਦੇ ਵਿੱਚ ਮੇਰੇ ਨਾਲ ਅੱਜ ਵੀ ਮੌਜੂਦ ਹੈ ਅਨੁਜਾ ਸ਼ਰਮਾ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਅਨੁਜਾ।
ਸਤਿ ਸ਼੍ਰੀ ਅਕਾਲ ਜਤਿੰਦਰ।
ਅਨੁਜਾ, ਜਿਵੇਂ ਮੈਂ ਡਿਸਕਸ ਕਰ ਰਹੀ ਹਾਂ, ਆਪਾਂ ਆਮ ਹੀ ਵੇਖਦੇ ਹਾਂ ਜਾਂ ਸੜਕੀ ਹਾਦਸੇ ਵਾਪਰ ਰਹੇ ਨੇ ਸੜਕ ਤੇ।
ਹੂੰ
ਜੇਕਰ ਆਪਾਂ ਚੰਡੀਗੜ੍ਹ ਦੀ ਹੀ ਗੱਲ ਕਰੀਏ, ਜਦੋਂ ਆਪਾਂ ਵੀ ਆਉਣੇ ਹੁੰਦੇ ਹਾਂ, ਟ੍ਰੈਫਿਕ ਲਾਈਟਾਂ ਤੇ ਖੜਨਾ ਲੋਕਾਂ ਨੂੰ ਬਹੁਤ ਔਖਾ, ਤੁਸੀਂ ਕਿਵੇਂ ਸਮਝਦੇ ਹੋ, ਲੋਕਾਂ ਨੂੰ ਬਹੁਤ ਔਖਾ ਨਹੀਂ ਲੱਗਦਾ ਹੈ ਕਿ ਜੇ ਟ੍ਰੈਫਿਕ ਲਾਈਟ ਹੋਗੀ ਤਾਂ ਜਦੋਂ ਉਹ ਹਰੀ ਬੱਤੀ ਹੋਏਗੀ ਉਸ ਤੋਂ ਬਾਅਦ ਹੀ ਚੱਲਣਾ? ਪਰ ਲੋਕ ਇੰਨੇ ਕੁ ਕਾਹਲੇ ਹੁੰਦੇ ਨੇ ਕਿ ਉਹ 2 ਮਿੰਟ ਦਾ ਸਬਰ ਵੀ ਉੱਥੇ ਨਹੀਂ ਕਰਦੇ। ਕਹਿ ਦਈਏ ਕਿ ਹਾਰਨ ਵੀ ਵਜਾ ਰਹੇ ਹੁੰਦੇ ਨੇ, ਨਾਲੇ ਉਹਨਾਂ ਨੂੰ ਪਤਾ ਹੈ ਕਿ ਲਾਲ ਬੱਤੀ ਹਜੇ ਹੋਈ ਵੀ ਹੈ ਤੇ ਜਦੋਂ ਹਰੀ ਹੋਏਗੀ ਅਸੀਂ ਉਦੋਂ ਹੀ ਚੱਲਣਾ।
ਹੂੰ
ਪਰ ਇੱਕ ਦੂਜੇ ਦੇ ਨਾਲੋਂ ਅੱਗੇ ਨਿਕਲਣ ਦੀ ਤੇਜ਼ੀ ਲੋਕਾਂ ਦੇ ਵਿੱਚ ਕਾਫੀ ਵੇਖਣ ਨੂੰ ਮਿਲ ਰਹੀ ਹੈ। ਤੇ ਮੈਨੂੰ ਲੱਗਦਾ ਹੈ ਕਿ ਜਿੰਨੇ ਵੀ ਸੜਕੀ ਹਾਦਸੇ ਹੁੰਦੇ ਨੇ ਤਾਂ ਉਹ ਇਸ ਕਰਕੇ ਵੀ ਹੁੰਦੇ ਨੇ ਕਿਉਂਕਿ ਲੋਕਾਂ ਦੇ ਵਿੱਚ ਪੇਸ਼ੈਂਸ ਬਹੁਤ ਘੱਟ ਗਈ ਹੈ। ਤੁਹਾਡਾ ਕੀ ਮੰਨਣਾ? ਕਿਉਂਕਿ ਜੇ ਆਪਾਂ ਪਿੰਡਾਂ ਦੀ ਗੱਲ ਕਰਦੇ ਹਾਂ ਤਾਂ ਉੱਧਰ ਹੁਣ ਜਿਵੇਂ ਹੁਣ ਠੰਡ ਦਾ ਮੌਸਮ ਹੈ, ਧੁੰਦ ਜ਼ਿਆਦਾ ਵੱਧ ਗਈ ਹੈ ਨਾ, ਸਵੇਰੇ ਸਵੇਰੇ ਜ਼ਿਆਦਾ ਠੰਡ ਹੁੰਦੀ ਹੈ ਤਾਂ ਇੱਕ ਗੱਡੀ ਬਹੁਤ ਫਾਸਟ ਆ ਰਹੀ ਹੁੰਦੀ ਹੈ ਤਾਂ ਧੁੰਦ ਦੇ ਵਿੱਚ ਨਹੀਂ ਪਤਾ ਲੱਗਦਾ, ਅਣਜਾਣੇ ਦੇ ਵਿੱਚ ਵੀ ਕਈ ਸੜਕੀ ਹਾਦਸੇ ਵਾਪਰ ਜਾਂਦੇ ਨੇ। ਪਰ ਸਭ ਕੁਝ ਜਾਣਦੇ ਬੁੱਝਦੇ ਹੋਣ ਦੇ ਬਾਵਜੂਦ ਵੀ ਇਹਨਾਂ ਘਟਨਾਵਾਂ ਦਾ ਵਾਪਰਨਾ ਬਹੁਤ ਚਿੰਤਾ ਖੜੀ ਕਰਦਾ, ਜੇਕਰ ਮੈਂ ਅੱਜ ਦੇ ਦਿਨ ਦੀ ਗੱਲ ਕਰਾਂ ਤਾਂ।
ਬਿਲਕੁਲ, ਦੇਖੋ ਜਤਿੰਦਰ, ਇਹ ਗੱਲ ਤੁਸੀਂ ਬਿਲਕੁਲ ਠੀਕ ਕਹੀ ਕਿ ਹਰ ਚੀਜ਼ ਜਿਹੜੀ ਹੈ ਸਮੇਂ ਅਨੁਸਾਰ ਚੱਲਦੀ ਹੈ, ਪੇਸ਼ੈਂਸ ਹੋਣੀ ਬਹੁਤ ਜ਼ਰੂਰੀ ਹੈ। ਤੁਸੀਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਅਗਰ ਅਸੀਂ ਚੰਡੀਗੜ੍ਹ ਦੀ ਗੱਲ ਕਰੀਏ, ਲੇਕਿਨ ਤੁਸੀਂ ਇੱਕ ਚੀਜ਼ ਦੇਖੀ ਹੋਊਗੀ, ਪੂਰੇ ਪੰਜਾਬ 'ਚ ਭਾਵੇਂ ਜਿੱਥੇ ਮਰਜ਼ੀ ਆਪਾਂ ਚੱਲ ਜਾਈਏ, ਉੱਥੇ ਲੋਕ ਨਾ ਟ੍ਰੈਫਿਕ ਰੂਲਸ ਫੋਲੋ ਨਹੀਂ ਕਰਦੇ।
ਹੂੰ ਜੀ। ਹੂੰ
ਕਿਤੇ ਨਾ ਕਿਤੇ ਉਹ ਇੱਕ ਬਹੁਤ ਵੱਡਾ ਕਾਰਨ ਹੈ ਕਿ ਐਕਸੀਡੈਂਟਸ ਹੁੰਦੇ ਨੇ, ਬਹੁਤ ਸਾਰੀਆਂ ਚੀਜ਼ਾਂ, ਘਟਨਾਵਾਂ ਇਹਦੇ ਕਾਰਨ ਵਾਪਰਦੀਆਂ ਨੇ।
ਹੂੰ
ਲੇਕਿਨ ਉੱਥੇ ਹੀ ਆਪਾਂ ਜਦੋਂ ਚੰਡੀਗੜ੍ਹ ਦੀ ਗੱਲ ਕਰਦੇ ਹਾਂ ਨਾ, ਜਿੱਦਾਂ ਹੀ ਆਪਾਂ ਚੰਡੀਗੜ੍ਹ ਦੀ ਸਰਹੱਦ ਪਾਰ ਕਰਕੇ ਚੰਡੀਗੜ੍ਹ 'ਚ ਐਂਟਰ ਹੋ ਜਾਂਦੇ ਹਾਂ, ਲੋਕਾਂ ਦੀ ਡਰਾਈਵਿੰਗ ਇੱਕਦਮ ਬਦਲ ਜਾਂਦੀ ਹੈ।
ਹੂੰ ਹੂੰ
ਤੁਸੀਂ ਬਹੁਤ ਵਾਰ ਦੇਖਿਆ ਹੋਊਗਾ ਕਿ ਜਿੱਥੇ ਕੈਮਰਾ ਸ਼ੁਰੂ ਹੋ ਜਾਂਦੇ ਨੇ, ਲੋਕ ਭਾਵੇਂ 70 ਦੀ ਸਪੀਡ ਤੇ ਹੋਣ, 80 ਦੀ ਸਪੀਡ ਤੇ ਹੋਣ, ਉਹ ਸਾਰੇ 60 ਤੋਂ ਨੀਚੇ ਆ ਜਾਂਦੇ ਨੇ, ਸਾਰੇ ਬੈਲਟ ਲਗਾ ਲੈਂਦੇ ਨੇ ਔਰ ਉਹ ਤੋਂ ਅੱਗੇ ਆ ਕੇ ਰੈੱਡ ਲਾਈਟਸ ਵੀ ਫੋਲੋ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਕਿਤੇ ਨਾ ਕਿਤੇ ਤਾਂ ਕਰਕੇ ਮੈਨੂੰ ਲੱਗਦਾ ਹੈ ਕਿ ਅਗਰ ਮੈਂ ਆંકੜਿਆਂ ਦੀ ਗੱਲ ਕਰਦੀ ਹਾਂ ਨਾ, ਪੰਜਾਬ ਦੇ ਨਾਲ ਐਜ਼ ਕੰਪੈਰੀਟਿਵ ਚੰਡੀਗੜ੍ਹ ਦੇ ਵਿੱਚ ਘੱਟ ਹਾਦਸੇ ਹੁੰਦੇ ਨੇ ਸਪੀਡ ਦੇ ਕਾਰਨ। No doubt speed, rash driving ਇੱਥੇ ਵੀ ਬਹੁਤ ਹੁੰਦੀ ਹੈ, ਲੇਕਿਨ ਉਹ ਆંકੜਾ ਘੱਟ ਹੈ ਜੋ ਪੰਜਾਬ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ, ਕਿਉਂਕਿ ਉੱਥੇ ਲੋਕ ਇਹ ਫੋਲੋ ਕਰਨਾ ਭੁੱਲ ਜਾਂਦੇ ਨੇ ਕਿ ਸਪੀਡ ਲਿਮਿਟ ਕਿੰਨੀ ਹੋਣੀ ਚਾਹੀਦੀ ਹੈ, ਕਿੰਨੀ ਕੁ ਸਪੀਡ ਦੇ ਵਿੱਚ ਅਸੀਂ ਗੱਡੀ ਚਲਾਈਏ। ਉਹ ਲੋਕ ਕੀ ਆ ਕਿ ਨਿਕਲਦੇ ਨੇ, ਅਸੀਂ ਆਪਣੀ ਇੱਕ ਡੈਸਟੀਨੇਸ਼ਨ ਤੋਂ ਦੂਜੀ ਡੈਸਟੀਨੇਸ਼ਨ ਤੇ ਪਹੁੰਚਣਾ ਆ, ਇੰਨਾ ਕੀ ਸਮਾਂ ਆ, ਮੈਂ ਲੇਟ ਆ, ਮੈਂ ਪਹੁੰਚਣਾ ਆ। ਉਹਨਾਂ ਨੂੰ ਹੋਰ ਕਿਸੇ ਚੀਜ਼ ਦਾ ਧਿਆਨ ਨਹੀਂ, ਬਸ ਪਹੁੰਚਣਾ ਆ। ਤਾਂ ਕਰਕੇ ਬਹੁਤ ਸਾਰੇ ਹਾਦਸੇ ਜਿਹੜੇ ਨੇ ਉਹ ਵਾਪਰਦੇ ਨੇ। ਜਿਵੇਂ ਤੁਸੀਂ ਗੱਲ ਕਹੀ ਕਿ ਹੁਣ ਜਿਹੜਾ ਮੌਸਮ ਹੈ ਉਹਦੇ ਵਿੱਚ ਠੰਡ ਵੀ ਹੁੰਦੀ ਹੈ, ਸਵੇਰੇ ਓਸ ਪਈ ਹੁੰਦੀ ਹੈ, ਹਨਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੇ ਨਾਲ ਅਰਲੀ ਮਾਰਨਿੰਗ ਹਾਦਸੇ ਵੱਧ ਰਹੇ ਨੇ। ਇਹਦੇ ਵਾਸਤੇ ਮੌਸਮ ਵਿਭਾਗ ਵੀ ਐਡਵਾਈਜ਼ਰੀ ਜਾਰੀ ਕਰਦਾ ਆ, ਮੌਸਮ ਵਿਭਾਗ ਵੀ ਕਹਿ ਦਿੰਦਾ ਕਿ ਹਾਂ ਠੀਕ ਹੈ, ਤੁਸੀਂ ਜਾਣਾ ਆ, ਕੰਮ ਕਰਨਾ ਵੀ ਜ਼ਰੂਰੀ ਹੈ, ਲੇਕਿਨ ਗੱਡੀ ਆਰਾਮ ਨਾਲ ਚਲਾਓ। ਭਾਵੇਂ ਤੁਸੀਂ 4 ਵੀਲਰ ਚਲਾ ਰਹੇ ਹੋ, 2 ਵੀਲਰ ਚਲਾ ਰਹੇ ਹੋ, ਕੁਝ ਵੀ ਚਲਾ ਰਹੇ ਹੋ, ਲੇਕਿਨ ਆਰਾਮ ਦੇ ਨਾਲ ਚਲਾਓ। ਕਿਉਂਕਿ ਨਾ ਲੋਕ ਅਕਸਰ ਕੀ ਕਰਦੇ ਹੁੰਦੇ ਨੇ ਕਿ ਅੱਛਾ ਮੈਂ ਜਲਦੀ ਜਲਦੀ ਪਹੁੰਚ ਜਾਂ, ਛੇਤੀ ਪਹੁੰਚ ਜਾਂ, ਉਹਦੇ ਕਾਰਨ ਨਾ ਹੌਰਨ ਦਬਾਈ ਜਾਓਗੇ, ਨਾਲ ਪਹੁੰਚਦੇ ਰਹੋਗੇ, ਅੱਗੇ ਕ੍ਰਾਸ ਕਰਦੇ ਰਹੋਗੇ, ਉਹ ਆਲਾ ਦੁਆਲਾ ਦੇਖਣਾ ਭੁੱਲ ਜਾਂਦੇ ਨੇ, ਤਾਂ ਕਰਕੇ ਐਕਸੀਡੈਂਟ ਬਹੁਤ ਜ਼ਿਆਦਾ ਵਾਪਰਦੇ ਨੇ। ਇੱਕ ਨਾ ਮੈਨੂੰ ਬਹੁਤ ਅੱਛੀ ਚੀਜ਼ ਲੱਗਦੀ ਹੁੰਦੀ ਹੈ ਕਿ ਜਿਸ ਵਕਤ ਨਾ ਲੋਕ ਦੇਖ ਕੇ ਚਲਾਉਂਦੇ ਨੇ, ਕਈ ਨਾ ਮੈਨੂੰ ਉਹ ਲੋਕ ਵੀ ਦਿਖੇ ਨੇ ਡਰਾਈਵਰ ਜਿਨ੍ਹਾਂ ਨੂੰ ਅਸੀਂ ਨਾ ਅਨਾੜੀ ਕਹਿ ਦਿੰਨੇ ਆ, ਲੇਕਿਨ ਉਹ ਸਮਝਦਾਰ ਡਰਾਈਵਰ ਹੁੰਦੇ ਨੇ। ਉਹ ਕੀ ਕਰਦੇ ਨੇ, ਅਗਰ ਉਹਨਾਂ ਨੂੰ ਕਿਤੇ ਕੁਝ ਦਿਸ ਰਿਹਾ ਹੁੰਦਾ ਨਾ, ਉਹ ਗੱਡੀ ਪਹਿਲਾਂ ਰੋਕ ਕੇ ਖੜ ਜੂਗੇ ਕਿ ਠੀਕ ਆ ਬਾਈ, ਤੂੰ ਪਹਿਲਾਂ ਚੱਲ ਜਾ, ਮੈਂ 2 ਮਿੰਟ ਹੋਰ ਲੇਟ ਹੋ ਲੂੰਗਾ। ਔਰ ਉਹ ਮੈਨੂੰ ਲੱਗਦਾ ਕਿ ਅੱਜ ਕੱਲ ਦੇ ਟਾਈਮ ਦੇ ਵਿੱਚ, ਅੱਜ ਕੱਲ ਦੇ ਸਮੇਂ ਦੇ ਹਿਸਾਬ ਨਾਲ ਠੀਕ ਹੈ, ਇਸੇ ਤਰੀਕੇ ਦੇ ਨਾਲ ਚੱਲਣਾ ਚਾਹੀਦਾ। ਲੇਕਿਨ ਉੱਥੇ ਹੀ ਨਾ ਜਿਹੜੀ ਰੈਸ਼ ਡਰਾਈਵਿੰਗ ਅੱਜ ਕੱਲ ਜ਼ਿਆਦਾ ਹੋ ਰਹੀ ਹੈ, ਉਹ ਹੈ ਕਿ ਜਿਹੜੇ ਨੌਜਵਾਨ ਰੈਸ਼ ਡਰਾਈਵਿੰਗ ਕਰ ਰਹੇ ਨੇ, ਉਹਨਾਂ ਨੂੰ ਕੀ ਹੈ, ਬਥੇਰੇ ਲੋਕ ਅਜਿਹੇ ਵੀ ਨੇ ਸਾਡੇ ਆਲੇ ਦੁਆਲੇ ਜਿਨ੍ਹਾਂ ਦੀ ਹਜੇ ਉਮਰ 18 ਨਹੀਂ ਟੱਪੀ, ਲੇਕਿਨ ਉਹ ਗੱਡੀ ਚਲਾ ਰਹੇ ਨੇ। ਹੁਣ ਉਹ ਗੱਡੀ ਚਲਾਉਂਦਾ ਹੋਇਆ ਨੌਜਵਾਨ ਉਨਾ ਜ਼ਿਆਦਾ ਉਹ ਨਹੀਂ ਹੈ ਕਿ ਪਰਿਪੱਕ ਨਹੀਂ ਹੈ ਕਿ ਉਹ ਇੱਕ ਡਿਸੀਜਨ ਲੈ ਸਕੇ ਕਿ ਮੈਂ ਕਿੰਨੀ ਸਪੀਡ ਤੇ ਚਲਾਣੀ ਹੈ ਜਾਂ ਮੈਂ ਕਿੱਥੇ ਰੋਕਣੀ ਹੈ। ਬਹੁਤ ਸਾਰੀਆਂ ਅਣਗਹਿਲੀਆਂ ਜਿਹੜੀਆਂ ਨੇ ਉਸ ਵੇਲੇ ਹੁੰਦੀਆਂ ਨੇ ਉਹ ਨੌਜਵਾਨਾਂ ਤੋਂ, ਔਰ ਉੱਥੇ ਉਹ ਚੀਜ਼ਾਂ ਸਮਝਣੀਆਂ ਬਹੁਤ ਜ਼ਰੂਰੀ ਹੈ ਕਿ ਸਾਨੂੰ ਜਿਹੜੇ ਰੂਲਸ, ਰੈਗੂਲੇਸ਼ਨਸ, ਗਾਈਡਲਾਈਨਸ ਨੇ ਉਹਨਾਂ ਨੂੰ ਫੋਲੋ ਕਰਦੇ ਹੋਏ ਚੱਲਣਾ ਹੈ। ਔਰ ਇਹ ਕਿਤੇ ਨਾ ਕਿਤੇ ਨਾ ਮਾਪਿਓ ਨੂੰ ਵੀ ਸਮਝਣਾ ਚਾਹੀਦਾ ਹੈ ਕਿ ਠੀਕ ਹੈ, ਬੱਚਾ ਗੱਡੀ ਮੰਗਦਾ ਆ, ਬੱਚੇ ਕਹਿੰਦੇ ਨੇ ਕਿ ਸਾਨੂੰ ਗੱਡੀ ਦਿੱਤੀ ਜਾਵੇ, ਸਾਨੂੰ ਵੱਡੀ ਤੋਂ ਵੱਡੀ ਚੀਜ਼ ਦਿੱਤੀ ਜਾਵੇ, ਲੇਕਿਨ ਇੱਕ ਉਮਰ ਤੋਂ ਬਾਅਦ ਹੀ ਉਹਨਾਂ ਨੂੰ ਦਿੱਤੀ ਜਾਵੇ। ਟੂ ਵੀਲਰ ਪਹਿਲੇ ਚਲਾਨ ਬੱਚੇ, ਉਸ ਤੋਂ ਬਾਅਦ ਫੋਰ ਵੀਲਰ ਦਿੱਤੇ ਜਾਣ, ਲੇਕਿਨ ਉਮਰ ਦੇ ਹਿਸਾਬ ਦੇ ਨਾਲ ਦਿੱਤੇ ਜਾਣ। ਉਹ ਕਿਤੇ ਨਾ ਕਿਤੇ ਸਭ ਤੋਂ ਵੱਡਾ ਡਰਾਸਟਿਕ ਇਫੈਕਟ ਇਹਦਾ ਹੀ ਨਜ਼ਰ ਆਉਂਦਾ ਹੈ ਕਿ ਜ਼ਿਆਦਾ ਐਕਸੀਡੈਂਟਸ ਹੁੰਦੇ ਨੇ। ਹੁਣੇ ਰੀਸੈਂਟਲੀ ਨਾ ਮੈਂ ਇੱਕ ਨਿਊਜ਼ ਪੜ੍ਹ ਰਹੀ ਸੀਗੀ, ਉਹਦੇ ਵਿੱਚ ਸਿੱਧੇ ਤੌਰ ਤੇ ਉਹਨਾਂ ਨੇ ਲਿਖਿਆ ਹੋਇਆ ਸੀ ਕਿ ਇੱਕ 15 ਸਾਲਾਂ ਦਾ ਬੱਚਾ ਜਿਹੜਾ ਆ, ਉਹ ਮੁੰਡਾ ਫੋਰਚੂਨਰ ਚਲਾ ਰਿਹਾ ਸੀ ਔਰ ਉਹਨੇ ਲਿਜਾ ਕੇ ਗੱਡੀ, ਉਹਦੀ ਸਪੀਡ ਵੀ ਤੇਜ਼ ਸੀਗੀ ਔਰ ਹਾਈ ਸਪੀਡ ਤੇ ਚਲਾ ਰਿਹਾ ਸੀ ਗੱਡੀ, ਉਹਨੇ ਜਾ ਕੇ ਬਾਈਕ ਵਾਲੇ ਤੇ ਮਾਰੀ, ਜਿਹਦੇ ਵਿੱਚ ਇੱਕ ਅੰਕਲ ਸੀਗੇ ਨਾਲ, ਉਹਨਾਂ ਦੇ ਨਾਲ ਉਹਨਾਂ ਦੀ ਬਜ਼ੁਰਗ ਮਾਤਾ ਜੀ ਸੀਗੇ। ਉਹ ਮਾਤਾ ਦੀ ਮੌਤ ਤਾਂ ਮੌਕੇ ਤੇ ਹੋ ਗਈ, ਲੇਕਿਨ ਚਲੋ ਠੀਕ ਹੈ, ਦੂਸਰੇ ਜਿਹੜੇ ਸ਼ਖਸ ਸੀਗੇ ਉਹ ਸੱਟਾਂ ਦੇ ਨਾਲ ਬਚ ਗਏ, ਲੇਕਿਨ ਨੁਕਸਾਨ ਤਾਂ ਪਰਿਵਾਰ ਦਾ ਵੱਡਾ ਹੋ ਗਿਆ ਨਾ।
ਬਿਲਕੁਲ।
ਉਹ ਕਿਉਂ ਹੋਇਆ? ਕਿਉਂਕਿ ਇੱਕ 15 ਸਾਲਾਂ ਦਾ ਬੱਚਾ ਜਿਹੜਾ ਆ ਉਹ ਫੋਰਚੂਨਰ ਚਲਾ ਰਿਹਾ ਸੀ, ਉਹਨੂੰ ਗੱਡੀ ਦੀ ਸਪੀਡ ਲਿਮਿਟ ਨਹੀਂ ਸਮਝ ਆਈ, ਕੀ ਕੀਤਾ, ਕਿਸ ਤਰੀਕੇ ਦੇ ਨਾਲ ਐਕਸੀਡੈਂਟ ਹੋ ਗਿਆ। ਚਲੋ ਠੀਕ ਹੈ, ਉਹ ਕਨਫਿਊਜ਼ ਹੋ ਗਿਆ, ਲੇਕਿਨ ਫਿਰ ਵੀ ਇੱਕ ਪਰਿਵਾਰ ਦਾ ਜੀ ਤਾਂ ਚਲਾ ਗਿਆ।
ਬਿਲਕੁਲ।
ਲੇਕਿਨ ਇਹ ਚੀਜ਼ਾਂ ਜਿਹੜੀਆਂ ਨੇ ਨਾ, ਇਹ ਆਂਕੜੇ ਬਹੁਤ ਨੇ। ਅਗਰ ਮੈਂ ਇਹ ਕਹਾਣੀਆਂ ਸੁਣਾਉਣ ਜਾਵਾਂ ਨਾ ਜਤਿੰਦਰ, ਇਹ ਕਹਾਣੀਆਂ ਇੰਨੀਆਂ ਡੀਪ ਚਲੇ ਜਾਊਗੀਆਂ, ਇੰਨੀਆਂ ਜ਼ਿਆਦਾ ਹੋ ਜੂਗੀਆਂ ਕਿ ਲੋਕ ਹੈਰਾਨ ਰਹਿ ਜਾਊਗੇ, ਕਿਉਂਕਿ ਅਸੀਂ ਹਰ ਰੋਜ਼, ਹਰ ਦਿਨ, ਜਿਸ ਵਕਤ ਮੈਂ ਵੀ, ਤੁਸੀਂ ਵੀ, ਜਿਸ ਵਕਤ ਆਪਾਂ ਨਿਊਜ਼ਪੇਪਰ ਪੜ੍ਹਦੇ ਆ ਨਾ, ਹਰ ਰੋਜ਼ ਇੱਕ ਅਜਿਹਾ ਹਾਦਸਾ ਉਹਦੇ ਵਿੱਚ ਨਜ਼ਰ ਆਉਂਦਾ ਹੈ ਜਿਹੜਾ ਇੱਕ ਤੇਜ਼ ਰਫ਼ਤਾਰ ਵਹੀਕਲ ਦੇ ਨਾਲ ਉਹ ਵਾਪਰਿਆ ਹੁੰਦਾ, ਉਹ ਘਟਨਾ ਵਾਪਰੀ ਹੁੰਦੀ ਹੈ।
ਬਿਲਕੁਲ।
ਲੇਕਿਨ ਇੱਥੇ ਇੱਕ ਚੀਜ਼ ਹੈ ਕਿ ਸਾਨੂੰ ਸਾਰਿਆਂ ਨੂੰ ਇਹਦੇ ਵਾਸਤੇ ਜਿਹੜਾ ਹੈ ਥੋੜਾ ਸਤਰਕ ਹੋਣਾ ਪਊਗਾ। No doubt speed thrills but it kills. Speed ਦੇ ਵਿੱਚ ਗੱਡੀ ਚਲਾ ਕੇ ਨਾ ਮਜ਼ਾ ਬਹੁਤ ਆਉਂਦਾ ਆ, ਸਾਰੇ ਕਹਿ ਦਿੰਦੇ ਨੇ ਕਿ ਵਾਹ ਯਾਰ, ਤੂੰ ਕਿੰਨੀ ਸੋਹਣੀ ਗੱਡੀ ਚਲਾਨਾ ਯਾਰ, ਕਿੰਨੀ ਤੇਜ਼ ਪਹੁੰਚ ਰਹੇ ਆ, ਬਹੁਤ ਹੱਲਾ ਗੁੱਲਾ ਹੁੰਦਾ। ਲੇਕਿਨ ਇਹ ਸਪੀਡ ਜਿਹੜੀ ਹੈ ਨਾ, ਉਹ ਮਾਰ ਵੀ ਦਿੰਦੀ ਹੈ ਔਰ ਬਹੁਤ ਇਹਦੇ ਨਾਲ ਨੁਕਸਾਨ ਲੋਕਾਂ ਦਾ ਹੋਇਆ ਵੀ ਹੈ।
ਬਿਲਕੁਲ।
ਔਰ ਇਹ ਚੀਜ਼ਾਂ ਜਿਹੜੀਆਂ ਨੇ ਨਾ, ਸਾਨੂੰ ਇੱਥੋਂ ਹੀ ਫੜ ਕੇ ਪਾਰ ਕਰਨੀਆਂ ਪੈਣਗੀਆਂ। ਮੈਂ ਕਦੀ-ਕਦੀ ਸੋਚਦੀ ਹੁੰਦੀ ਹਾਂ ਕਿ ਜਿਸ ਵਕਤ ਵੀ ਇੱਕ ਨੌਜਵਾਨ ਨੂੰ ਗੱਡੀ ਉਹਦੇ ਹੱਥ ਵਿੱਚ ਫੜਾਈ ਜਾਵੇ, ਭਾਵੇਂ ਉਹਨਾਂ ਦੇ ਪੇਰੈਂਟਸ ਦੇ ਵੱਲੋਂ ਜਾਂ ਕਿਸੇ ਵੱਲੋਂ ਵੀ ਉਹਨਾਂ ਨੂੰ ਗੱਡੀ ਫੜਾਈ ਜਾਵੇ, ਇੱਕ ਚੀਜ਼ ਜ਼ਰੂਰ ਕਹਿ ਦਿੱਤੀ ਜਾਵੇ ਉਹਨਾਂ ਨੂੰ ਕਿ ਜਿਸ ਵਕਤ ਤੁਹਾਨੂੰ ਸਮਝ ਨਾ ਆਵੇ ਨਾ ਕਿ ਇੱਥੇ ਡਿਸੀਜਨ ਕੀ ਲੈਣਾ ਆ, ਇੱਥੇ ਕੀ ਹੋਣਾ ਚਾਹੀਦਾ, ਉੱਥੇ ਗੱਡੀ 2 ਮਿੰਟ ਰੋਕ ਲਓ। ਇਹ ਨਾ ਜਿਸ ਵਕਤ ਮੈਂ ਡਰਾਈਵਿੰਗ ਲਾਇਸੈਂਸ ਲੈ ਰਹੀ ਸੀ, ਮੈਨੂੰ ਕਿਸੇ ਨੇ ਕਿਹਾ, ਮੈਨੂੰ ਕਹਿੰਦੇ ਕਿ ਜਿਸ ਵਕਤ ਤੁਹਾਨੂੰ ਲੱਗ ਰਿਹਾ ਹੋਵੇ ਨਾ ਤੁਹਾਡੇ ਅੱਗੇ 2 ਟਰੱਕ ਨੇ, 2 ਟਰੈਕਟਰ ਜਾ ਰਹੇ ਨੇ ਜਾਂ ਕੋਈ ਵੀ ਹੈ, ਅਗਰ ਭੀੜੀ ਥਾਂ ਆ, ਲੋਕ ਕੀ ਕਰਦੇ ਨੇ, ਉਹ ਕਹਿੰਦੇ ਨੇ ਕਿ ਨਹੀਂ ਨਹੀਂ, ਮੈਂ ਕੱਢ ਲੈਣਾ, ਮੈਂ ਕੱਢ ਲੈਣਾ। ਉਹ ਭੁੱਲ ਜਾਂਦੇ ਨੇ ਕਿ ਬ੍ਰੇਕ ਲਾ ਸਕਦੇ ਹੋ ਤੁਸੀਂ। ਉਹਨੇ ਮੈਨੂੰ ਇੱਕੋ ਗੱਲ ਕਹੀ, ਕਹਿੰਦੇ ਜਿਸ ਤੁਹਾਨੂੰ ਲੱਗੇ ਨਾ ਆਪਣੇ ਆਪ ਤੇ ਡਾਊਟ ਹੋਵੇ, ਤੁਹਾਨੂੰ ਇਹੀ ਹੋਵੇ ਕਿ ਮੈਨੂੰ 5% ਡਾਊਟ ਆ, ਆਪਣੇ ਆਪ ਤੇ 95% ਹੈ, ਮੈਂ ਕੱਢ ਲੂੰਗਾ ਗੱਡੀ, ਲੇਕਿਨ ਅਗਰ 5% ਵੀ ਡਾਊਟ ਆ ਨਾ, ਤੇ ਕਹਿੰਦੇ ਜਿਸ ਵਕਤ ਡਰਾਈਵਿੰਗ ਕਰ ਰਹੇ ਹੋ ਤੇ 5% ਦੀ ਸੁਣੋ, 95 ਦੀ ਨਾ ਸੁਣੋ। 5% ਸੁਣ ਕੇ ਇਹ ਕਹਿ ਦਿਓ ਕਿ ਮੈਂ ਰੋਕ ਲੈਣਾ ਗੱਡੀ, ਪਹਿਲੇ ਉਹ ਪਾਰ ਕਰ ਲੈਂਦੇ ਜਿਹੜੇ ਆਲੇ ਦੁਆਲੇ ਜਾ ਰਹੇ ਨੇ। ਇਹਦੇ ਨਾਲ ਕਹਿੰਦੇ ਕਿ ਤੁਸੀਂ ਹੋਰ ਕਿਸੇ ਨੂੰ ਤੁਸੀਂ ਨਹੀਂ ਸਮਝਾ ਸਕਦੇ, ਪਰ ਆਪਣੇ ਆਪ ਨੂੰ ਸਮਝਾ ਸਕਦੇ ਹੋ। ਹੁਣ ਅਸੀਂ ਅਕਸਰ ਹੁਣ ਡਰਾਈਵਿੰਗ ਤੇ ਜਾਂਦੇ ਆ ਜਾਂ ਡਰਾਈਵ ਕਰਦੇ ਵੀ ਆ ਨਾ, ਘਰ ਦੇ ਬਜ਼ੁਰਗ ਹੀ ਕਹਿ ਦਿੰਦੇ ਨੇ, ਕਹਿੰਦੇ ਤੁਸੀਂ ਦੂਜੇ ਨੂੰ ਨਹੀਂ ਸਾਂਭ ਸਕਦੇ, ਦੂਜੇ ਦੀ ਗਲਤੀ ਨੂੰ ਨਹੀਂ ਦੇਖ ਸਕਦੇ, ਤੁਸੀਂ ਆਪਣੇ ਆਪ ਨੂੰ ਚੰਗਾ ਚਲਾਓ, ਤੁਸੀਂ ਆਪਣੇ ਆਪ ਨੂੰ ਦੇਖ ਸਕਦੇ ਹੋ, ਉਨਾ ਹੀ ਕਰੋ, ਕਿਉਂਕਿ ਲੋਕ ਤਾਂ ਕਹਿੰਦੇ ਖੜੇ ਬੰਦੇ ਨੂੰ ਮਾਰ ਜਾਂਦੇ ਨੇ ਅੱਜ ਕੱਲ੍ਹ।
ਬਿਲਕੁਲ। ਬਿਲਕੁਲ।
ਇਹ ਚੀਜ਼ਾਂ ਜਿਹੜੀਆਂ ਨੇ, ਇਹ ਇੱਕ ਬਹੁਤ ਡਰਾਸਟਿਕ ਇਫੈਕਟ ਹੈ ਇਹਨਾਂ ਸਾਰੀਆਂ ਚੀਜ਼ਾਂ ਦਾ ਭਵਿੱਖ ਦੇ ਉੱਤੇ ਵੀ, ਔਰ ਮੈਨੂੰ ਲੱਗਦਾ ਹੁੰਦਾ ਕਿ ਜਿਹੜੀ ਮੌਜੂਦਾ ਸਥਿਤੀ ਹੈ ਉਹਦੇ ਉੱਤੇ ਵੀ। ਹੁਣ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਹੁਣ ਪਿੱਛੇ ਵਿਚਾਲੇ ਆਪਾਂ ਬਹੁਤ ਸਾਰੀਆਂ ਚੀਜ਼ਾਂ ਦੇਖੀਆਂ ਕਿ ਜਿਹੜੇ ਲਰਨਿੰਗ ਲਾਇਸੈਂਸ ਨੇ, ਉਸ ਤੋਂ ਇਲਾਵਾ ਜਿਹੜੇ ਲਾਇਸੈਂਸ ਨੇ ਉਹ ਫੇਕ ਬਣਨੇ ਸ਼ੁਰੂ ਹੋ ਗਏ।
ਹੂੰ
ਪਹਿਲਾਂ ਤਾਂ ਦੇਖੋ ਪੂਰੀ ਪ੍ਰੋਪਰ ਜਿਹੜੀ ਗੱਡੀ ਚਲਵਾ ਕੇ ਦੇਖੀ ਜਾਂਦੀ ਸੀ ਕਿ ਠੀਕ ਹੈ ਭਾਈ ਇਹ ਚਲਾ ਲੈਂਦਾ ਕਿ ਨਹੀਂ ਚਲਾਉਂਦਾ, ਉਸ ਤੋਂ ਬਾਅਦ ਹੀ ਉਹਨੂੰ ਲਾਇਸੈਂਸ ਦਿੱਤਾ ਜਾਂਦਾ ਸੀ।
ਹੂੰ ਹੂੰ
ਲੇਕਿਨ ਹੁਣ ਉਹ ਚੀਜ਼ਾਂ ਵੀ ਜਾਲੀ ਬਣਨ ਲੱਗ ਗਈਆਂ ਔਰ ਉਹ ਜਿਸ ਵਕਤ ਜਾਲੀ ਬਣਦੀਆਂ ਨੇ ਨਾ, ਉਹ ਇੱਕ ਬਹੁਤ ਵੱਡਾ ਕਾਰਨ ਹੋ ਜਾਂਦਾ ਇਹ ਹਾਦਸਿਆਂ ਦਾ।
ਹੂੰ
ਤੇ ਉਹ ਸਾਰੇ ਜਿਹੜੀ ਗਾਈਡਲਾਈਨਸ ਨੇ ਨਾ, ਉਹ ਫੋਲੋ ਕਰਨੀਆਂ ਚਾਹੀਦੀਆਂ ਨੇ।
ਹੂੰ
ਭਾਵੇਂ ਉਹ ਮਾਪਿਓ ਆਪਣੇ ਬੱਚੇ ਤਾਂ ਠੀਕ ਹੈ ਜ਼ਿੱਦ ਕਰਦੇ ਨੇ, ਮਾਪਿਓ ਨੂੰ ਕਹਿ ਦੇਣਾ ਚਾਹੀਦਾ ਕਿ ਨਹੀਂ, ਜਦ ਤੱਕ ਤੇਰੇ ਕੋਲ ਲਾਇਸੈਂਸ ਨਹੀਂ ਆ ਜਾਂਦਾ ਤਦ ਤੱਕ ਤੂੰ ਗੱਡੀ ਨਹੀਂ ਚਲਾਏਂਗਾ।
ਹੂੰ ਹੂੰ
ਉੱਥੇ ਫਰਮ ਹੈਂਡ ਇੱਕ ਮਾਪਿਓ ਨੂੰ ਹੀ ਲੈਣਾ ਚਾਹੀਦਾ ਔਰ ਲੈਣਾ ਵੀ ਪਏਗਾ, ਤਾਂ ਕਿ ਅਸੀਂ ਇੱਕ ਸਹੀ ਡਿਸੀਜਨ ਦੇ ਨਾਲ, ਸਹੀ ਸਥਿਤੀ ਦੇ ਨਾਲ ਇੱਕ ਪੂਰੀ ਜ਼ਿੰਦਗੀ ਜਿਹੜੀ ਹੈ ਉਹ ਬਤੀਤ ਕਰ ਸਕੀਏ।
ਹੂੰ ਬਿਲਕੁਲ ਬਿਲਕੁਲ। ਜੋ ਤੁਸੀਂ ਕਹਿ ਰਹੇ ਹੋ ਕਿ ਵੀ ਬੱਚਿਆਂ ਨੂੰ ਵੀ ਮਾਂ ਪਿਓ ਦੀ ਵੀ ਉਨੀ ਹੀ ਜ਼ਿੰਮੇਵਾਰੀ ਹੁੰਦੀ ਹੈ, ਕਿਉਂਕਿ ਜੇਕਰ ਉਹ ਆਪਣੇ ਬੱਚਿਆਂ ਨੂੰ ਸਹੀ ਗਾਈਡੈਂਸ ਦੇਣਗੇ, ਉਹਨਾਂ ਨੂੰ ਸਾਰਾ ਕੁਝ ਦੱਸਣਗੇ ਤਾਂ ਉਹਨਾਂ ਦੇ ਬੱਚੇ ਜ਼ਰੂਰ ਸਮਝਣਗੇ। ਪਰ ਅੱਜ ਕੱਲ੍ਹ ਦੇ ਜਵਾਕਾਂ ਦਾ ਇਹ ਵੀ ਅਨੂਜਾ ਕਿਹਾ ਜਾਂਦਾ ਕਿ ਉਹ ਆਪਣੇ ਮਾਂ ਪਿਓ ਦੀ ਸੁਣਦੇ ਹੀ ਨਹੀਂ, ਜਾਂ ਉਹਨਾਂ ਦੇ ਜਿਹੜੇ ਦੋਸਤ ਹੁੰਦੇ ਨੇ ਜਾਂ ਉਹਨਾਂ ਕੋਲੇ ਉਹ ਗੱਡੀ ਆ ਤਾਂ ਅਸੀਂ ਆਹ ਗੱਡੀ ਲਵਾਂਗੇ, ਜਾਂ ਉਹ ਗੱਡੀ ਲੈ ਕੇ ਜਾਣਗੇ ਤਾਂ ਅਸੀਂ ਆਹ ਗੱਡੀ ਲੈ ਕੇ ਜਾਵਾਂਗੇ।
ਹੂੰ ਹੂੰ
ਇੱਕ ਮੈਂ ਵੀ ਨਾ ਕਿਸੇ ਤੋਂ ਸੁਣਿਆ ਸੀ, ਕਹਿੰਦੇ ਕਿ ਵੀ ਜਿਹੜੇ ਵੱਡੀਆਂ ਗੱਡੀਆਂ ਵਾਲੇ ਹੁੰਦੇ ਨੇ, ਜੇ ਟ੍ਰੈਫਿਕ ਲਾਈਟਾਂ ਤੇ ਆਪਾਂ ਵੀ ਖੜੇ ਆ, ਆਪਾਂ ਵੀ ਗੱਡੀ ਦੇ ਵਿੱਚ ਆ ਜਾਂ ਆਟੋ ਦੇ ਵਿੱਚ ਆਪਾਂ ਬੈਠੇ ਆ, ਹਨਾ, ਜਿਹੜੇ ਤੁਸੀਂ ਖੁਦ ਵੀ ਵੇਖਿਆ ਹੋਵੇਗਾ, ਜਿਹੜੀਆਂ ਉੱਚੀਆਂ ਗੱਡੀਆਂ ਵਾਲੇ ਹੁੰਦੇ ਨੇ, ਕਹਿੰਦੇ ਕਿ ਵੱਡੀਆਂ ਗੱਡੀਆਂ ਵਾਲੇ ਹੁੰਦੇ ਨੇ, ਉਹ ਛੋਟਿਆਂ ਦੂਜਿਆਂ ਨੂੰ ਸਮਝਦੇ ਨੇ ਕਿ ਯਾਰ ਵੀ ਇਹ ਤਾਂ ਐਵੇਂ ਹੀ ਹੈ, ਹੌਰਨ ਵੀ ਮਾਰਨਗੇ।
ਹੂੰ ਹੂੰ
ਤੇ ਉਸ ਤੋਂ ਬਾਅਦ ਜਿਹੜੇ ਆਟੋ ਵਾਲੇ ਹੁੰਦੇ ਨੇ, ਉਹਨਾਂ ਨੂੰ ਵੀ ਲੋਕ ਬਹੁਤ ਬੁਰਾ ਭਲਾ ਕਹਿੰਦੇ ਨੇ, ਕਿਉਂਕਿ ਆਟੋ ਵਾਲਿਆਂ ਦੀ ਨਾ ਇੱਕ ਬਹੁਤ ਗੰਦੀ ਜਿਹੀ ਆਦਤ ਹੈ, ਉਹ ਆਸਾ ਪਾਸਾ ਜਮਾਂ ਨਹੀਂ ਵੇਖਦੇ ਵੀ ਕਿੱਧਰ ਦੀ ਅਸੀਂ ਜਾਣਾ, ਕਿੱਧਰ ਦੀ ਨਹੀਂ, ਵੀ ਸਾਨੂੰ ਅੱਗੇ ਲੰਘਣ ਵਾਸਤੇ ਰਸਤਾ ਸਾਡੇ ਲਈ ਹੈ ਜਾਂ ਨਹੀਂ।
ਹੂੰ
ਉਹ ਪਤਾ ਨਹੀਂ ਕਿਵੇਂ ਵਿੱਚ ਵਿਚਾਲੇ ਜੇ ਮੋੜ ਘੋੜ ਜੇ ਪਾ ਕੇ ਨਾ, ਮਤਲਬ ਉਹ ਆਟੋ ਨੂੰ ਆਪਣੇ ਨੂੰ ਅੱਗੇ ਲਿਆਉਣਗੇ, ਫਿਰ ਗੱਡੀ ਵਾਲਾ ਪਿੱਛੋਂ ਹੌਰਨ ਦੇ ਰਿਹਾ ਹੁੰਦਾ, ਪਰ ਆਟੋ ਵਾਲੇ ਕਹਿੰਦੇ ਕਿ ਕਿਸੇ ਦੀ ਨਹੀਂ ਸੁਣਦੇ। ਇਹੀ ਇੱਕ ਚੱਕਰ ਸੀ ਮੋਗੇ ਦੇ ਵਿੱਚ ਨਾ, police ਨੇ ਕਾਫੀ ਸਾਰੇ ਆਟੋ ਉਹਨਾਂ ਨੂੰ ਸੰਗਲ ਪਾ ਕੇ ਬੰਨ੍ਹ ਲਿਆ ਸੀਗਾ ਕਿ ਆਟੋ ਨਹੀਂ ਚਲਾਉਣਗੇ, ਕਿਉਂਕਿ ਲੋਕਾਂ ਨੇ ਬਹੁਤ ਸ਼ਿਕਾਇਤ ਕੀਤੀ ਸੀ ਵੀ ਇਹ ਨਾ ਤਾਂ ਕੋਈ ਗੱਡੀ ਦੇਖਦੇ ਨੇ, ਨਾ ਮੋਟਰਸਾਈਕਲ ਦੇਖਦੇ ਨੇ, ਬਸ ਇਹਨਾਂ ਨੂੰ ਇਹ ਹੁੰਦਾ ਕਿ ਸਾਡੀ ਸਵਾਰੀ ਨਾ ਛੁੱਟ ਜੇ।
ਹੂੰ
ਇੱਕ ਦੂਜੇ ਤੋਂ ਇੰਨੀ ਜ਼ਿਆਦਾ ਕਾਹਲ ਹੁੰਦੀ ਹੈ ਕਿ ਇੱਕ ਦੂਜੇ ਤੋਂ ਮੂਹਰੇ ਲੰਘਣਾ। ਤੇ ਫਿਰ ਜੇ ਮੋਟਰਸਾਈਕਲ ਵਾਲਿਆਂ ਦੀ ਗੱਲ ਕਰਦੇ ਆ, ਤੇ ਹੁਣ ਜੇ ਇੱਕ ਪਾਸੇ ਗੱਡੀਆਂ ਲੱਗੀਆਂ, ਇੱਕ ਪਾਸੇ ਆਟੋ ਲੱਗੇ ਖੜੇ, ਤੇ ਮੋਟਰਸਾਈਕਲ ਵਾਲਿਆਂ ਨੂੰ ਹੁੰਦਾ ਵੀ ਵਿੱਚ ਵਿਚਾਲੇ ਦੀ ਮੈਂ ਲੰਘਾ ਲੂੰਗਾ।
ਹੂੰ
ਉਹ ਵੀ ਜਿਵੇਂ ਸੱਪ ਨਹੀਂ ਮਿਲਦਾ ਜਾਂਦਾ ਹੁੰਦਾ, ਉਹ ਮੋਟਰਸਾਈਕਲ ਐਦਾਂ ਕੱਢ ਰਹੇ ਹੁੰਦੇ ਨੇ ਵੀ ਯਾਰ ਵੀ ਮੋਟਰਸਾਈਕਲ ਜਾਂ ਸਕੂਟੀ ਅਸੀਂ ਲੈ ਕੇ ਸਭ ਤੋਂ ਪਹਿਲ ਤੇ ਖੜ ਜਾਈਏ, ਵੀ ਇੰਨੀ ਕੁ ਜ਼ਿਆਦਾ ਯਾਰ 2 ਮਿੰਟ ਨਹੀਂ ਤੁਸੀਂ ਹਨਾ ਟ੍ਰੈਫਿਕ ਲਾਈਟਾਂ ਤੇ ਖੜ ਸਕਦੇ, ਵੀ ਇੰਨੀ ਵੀ ਕੀ ਕਾਹਲੀ ਹੁੰਦੀ ਹੈ ਸਿਰਫ 2 ਮਿੰਟ ਹਨਾ।
ਬਿਲਕੁਲ। ਹੂੰ
ਤੇ ਉਹ 2 ਮਿੰਟ ਦੇ ਵਿੱਚ ਆਪਣੀ ਜ਼ਿੰਦਗੀ ਸੰਵਰ ਵੀ ਸਕਦੀ ਹੈ ਤੇ ਵਿਗੜ ਵੀ ਸਕਦੀ ਹੈ। ਤੁਸੀਂ ਗੱਲਬਾਤ ਕਰ ਰਹੇ ਸੀਗੇ ਨੌਜਵਾਨਾਂ ਦੀ ਵੀ ਪ੍ਰੈਸ਼ਰ ਦੇ ਵਿੱਚ ਆ ਕੇ ਵੀ ਮਤਲਬ ਜਾਂ ਦੂਜੇ ਨੂੰ ਦਿਖਾਉਣ ਦੇ ਚੱਕਰ ਦੇ ਵਿੱਚ ਵੀ ਕਈ ਵਾਰੀ ਅਸੀਂ ਹਾਦਸਾ ਮੁੱਲ ਲੈ ਲੈਂਦੇ ਹਾਂ।
ਬਿਲਕੁਲ।
ਇੱਕ ਵੀਡੀਓ ਨਾ ਕਾਫੀ ਵਾਇਰਲ ਹੋਈ ਸੀ ਅਨੁਜਾ, ਤੁਸੀਂ ਵੀ ਉਹ ਵੇਖੀ ਹੋਏਗੀ।
ਹੂੰ
ਉਹ ਚਾਰ ਮੁੰਡੇ ਹੁੰਦੇ ਨੇ ਗੱਡੀ ਦੇ ਵਿੱਚ ਤੇ ਇੱਕ ਉਹਨੂੰ ਕਹਿੰਦਾ ਕਿ ਜੀ ਆਪਾਂ ਮਤਲਬ ਜਿੰਨੀ ਤੇਜ਼ ਚਲਾ ਸਕਦੇ ਗੱਡੀ ਉਨੀ ਤੇਜ਼ ਚਲਾਵਾਂਗੇ। ਉਹ ਦੂਸਰੇ ਨੂੰ ਕਹਿੰਦੇ ਨੇ ਕਿ ਤੂੰ ਕਿੰਨੀ ਕੁ ਤੇਜ਼ ਚਲਾ ਸਕਦਾ?
ਹੂੰ
ਉਹ ਕਹਿੰਦਾ ਕਿ ਹਾਂ ਵੀ ਮੈਂ ਚਲਾਉਂਗਾ। ਚਲੋ ਉਹਨਾਂ ਨੇ ਫਿਰ ਵੀਡੀਓ ਬਣਾਉਣੀ ਸ਼ੁਰੂ ਕਰਤੀ। ਚਾਰ ਮੁੰਡੇ ਗੱਡੀ ਦੇ ਵਿੱਚ ਸੀ। ਉਹ ਵੀਡੀਓ ਪੰਜਾਬ ਦੀ ਨਹੀਂ ਸੀ, ਪੰਜਾਬ ਤੋਂ ਬਾਹਰ ਦੀ ਸੀ। ਉਹ ਇੰਨੀ ਜ਼ਿਆਦਾ ਸਪੀਡ ਨਾਲ ਜਾਂਦੇ ਆ ਨਾ, ਇੰਨੀ ਜ਼ਿਆਦਾ ਸਪੀਡ ਦੇ ਨਾਲ, ਅੱਗੇ ਤੋਂ ਇੱਕ ਮਤਲਬ ਆਪਾਂ ਕਹਿ ਦਈਏ ਵੀ ਸਾਈਡ ਤੋਂ ਹੀ ਕੋਈ ਟਰੱਕ ਆਉਂਦਾ ਤੇ ਉਹਨਾਂ ਦੀ ਗੱਡੀ ਸਿੱਧਾ ਉਹ ਟਰੱਕ ਦੇ ਵਿੱਚ ਜਾ ਵੱਜਦੀ ਤੇ ਮੌਕੇ ਤੇ ਉਹਨਾਂ ਚਾਰਾਂ ਮੁੰਡਿਆਂ ਦੀ ਡੈਥ ਹੋ ਜਾਂਦੀ ਹੈ ਮੌਕੇ ਤੇ।
ਹੂੰ ਹੂੰ।
ਤੇ ਉਹ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਉਹ ਕਹਿੰਦੇ ਵੀ ਆਪਾਂ ਸੁਣ ਸਕਦੇ ਹਾਂ ਕਿ ਕਿਵੇਂ ਇੱਕ ਦੂਜੇ ਨੂੰ ਕਹਿ ਦਈਏ ਕਿ ਹੋਸ਼ੇਪਣ ਦੇ ਵਿੱਚ ਅਸੀਂ ਆ ਜਾਂਦੇ ਹੁੰਦੇ ਹਾਂ, ਦੂਜਿਆਂ ਨੂੰ ਦਿਖਾਉਣ ਦੇ ਚੱਕਰ ਦੇ ਵਿੱਚ ਅਸੀਂ ਆਪਣੀ ਜਾਨ ਗਵਾ ਲੈਂਦੇ ਹੁੰਦੇ ਹਾਂ। ਤਾਂ ਬਹੁਤ ਸਾਰੇ ਸੜਕੀ ਹਾਦਸਿਆਂ ਦੀ ਆਪਾਂ ਗੱਲਬਾਤ ਕਰ ਰਹੇ ਹਾਂ ਤੇ ਤੁਸੀਂ ਜਿਵੇਂ ਕਹਿ ਰਹੇ ਹੋ ਕਿ ਵੀ ਬੱਚਿਆਂ ਨੂੰ ਸਿਖਾਉਣਾ ਚਾਹੀਦਾ, ਮਾਂ ਪਿਓ ਨੂੰ ਸ਼ੁਰੂ ਤੋਂ ਹੀ ਸਿੱਖਿਆ ਦੇਣੀ ਚਾਹੀਦੀ ਹੈ, ਤਾਂ ਵੀ ਉਹਨਾਂ ਨੂੰ ਸਮਝਾਉਣਾ ਚਾਹੀਦਾ। ਪਰ ਮੈਨੂੰ ਲੱਗਦਾ ਹੈ ਕਿ ਵੀ ਜ਼ਿਆਦਾਤਰ ਜਿਹੜੇ ਬੱਚੇ ਨੇ ਉਹ ਆਪਣੇ ਮਾਂ-ਬਾਪ ਦੀ ਨਹੀਂ ਸੁਣਦੇ ਤੇ ਮਾਪੇ ਵੀ ਕਹਿੰਦੇ ਨੇ ਕਿ ਵੀ ਸਾਡੀ ਨਹੀਂ ਸੁਣਦੇ, ਅਸੀਂ ਕੀ ਕਰੀਏ, ਕਿਉਂਕਿ ਬੱਚੇ ਜ਼ਿੱਦ ਕਰਦੇ ਨੇ, ਹਨਾ?
ਨਹੀਂ ਦੇਖੋ ਜਤਿੰਦਰ, ਇਹਦੇ ਵਿੱਚ ਨਾ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਕਿਹਾ ਕਿ ਮਾਪਿਓ ਦੀ ਨਹੀਂ ਸੁਣਦੇ।
ਤੇ ਹੂੰ
ਇਦਾਂ ਕਿੱਦਾਂ ਨਹੀਂ ਸੁਣਦੇ? ਮਾਪਿਓ ਆਪਣੀ ਜਿੱਥੇ ਗੱਲ ਸੁਣਾਉਣਾ ਚਾਹੁੰਦੇ ਨੇ, ਉੱਥੇ ਉੱਥੇ ਮਾਪਿਓ ਆਪਣੀ ਗੱਲ ਸੁਣਾ ਵੀ ਲੈਂਦੇ ਨੇ।
ਹੂੰ
ਠੀਕ ਹੈ, ਮੈਂ ਇਹ ਕਹਿ ਦਿੰਦੀ ਕਿ ਬਥੇਰੇ ਲੋਕ ਹੁੰਦੇ ਨੇ ਜਿਹੜੇ ਨਹੀਂ ਸੁਣਾ ਪਾਉਂਦੇ, ਬਥੇਰੇ ਮਾਪਿਓ ਬੜੇ ਸ਼ਾਂਤ ਜਿਹੇ ਕਿਸਮ ਦੇ ਵੀ ਹੁੰਦੇ ਨੇ ਕਿ ਕਹਿੰਦੇ ਕਿ ਇੱਕ ਵਾਰੀ ਕਹਿ ਤਾ, ਦੋ ਵਾਰੀ ਕਹਿ ਤਾ, ਤੀਜੀ ਵਾਰੀ ਸਾਡਾ ਮੁੰਡਾ ਸਾਡੀ ਗੱਲ ਹੀ ਨਹੀਂ ਸੁਣਦਾ ਜਾਂ ਸਾਡੀ ਕੁੜੀ ਸਾਡੀ ਗੱਲ ਹੀ ਨਹੀਂ ਸੁਣਦੀ।
ਹੂੰ
ਇਦਾਂ ਨਹੀਂ ਹੁੰਦੀਆਂ ਚੀਜ਼ਾਂ।
ਹੂੰ
ਲੇਕਿਨ ਜਿਸ ਵਕਤ ਅਸੀਂ ਇਹ ਸਾਰੇ ਹਾਲਾਤਾਂ ਨੂੰ ਦੇਖਦੇ ਹਾਂ ਨਾ, ਜਿਹੜੀ ਗੱਲ ਹੁਣੇ ਤੁਸੀਂ ਘਟਨਾ ਸ਼ੇਅਰ ਕਰ ਰਹੇ ਸੀ, ਜਿਹੜੀ ਵੀਡੀਓ ਵਾਲੀ, ਬਿਲਕੁਲ ਮੈਂ ਵੀ ਉਹ ਵੀਡੀਓ ਦੇਖੀ ਹੋਈ। ਲੇਕਿਨ ਸਿਰਫ ਇਹੀ ਨਹੀਂ ਜਤਿੰਦਰ, ਇਸ ਤੋਂ ਇਸ ਤਰੀਕੇ ਦੀ ਨਾ ਬਹੁਤ ਸਾਰੀਆਂ ਚੀਜ਼ਾਂ ਅਸੀਂ ਤਾਂ ਆਪਣੇ ਅੱਖੀਂ ਦੇਖੀਆਂ ਨੇ, ਹੁੰਦੀਆਂ ਹੋਈਆਂ ਦੇਖੀਆਂ ਨੇ।
ਹੂੰ ਹੂੰ ਹੂੰ
ਹੁਣ ਕੀ ਹੈ, ਇੱਕ ਮੁੰਡੇ ਦੇ ਕੋਲ ਗੱਡੀ ਹੈ ਜਾਂ ਕਿਸੇ ਕੋਲ ਵੀ ਇੱਕ ਬੰਦਾ ਡਰਾਈਵਿੰਗ ਕਰ ਰਿਹਾ, ਗੱਡੀ ਚਲਾ ਰਿਹਾ ਆ, ਉਹਦੇ ਨਾਲੋਂ ਕੋਈ ਤੇਜ਼ ਰਫ਼ਤਾਰ ਦੇ ਵਿੱਚ ਗੱਡੀ ਕੱਢ ਕੇ ਲੈ ਵੀ ਜਾਵੇ ਨਾ, ਨਾਲ ਅਗਰ ਦੋਸਤ ਮਿੱਤਰ ਬੈਠੇ ਹੋਣ ਉਹਦੇ, ਉਹ ਕਹੂਗਾ ਦੇਖ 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 ਬਾਈ, ਤੇਰੇ ਨਾਲੋਂ ਗੱਡੀ ਤੇਜ਼ ਕੱਢ ਕੇ ਲੈ ਗਿਆ, ਤੈਨੂੰ ਚੁਣੌਤੀ ਦੇ ਰਿਹਾ ਆ ਉਹ।
ਹੂੰ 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 ਹੂੰ
ਬਸ ਇਹ ਹਲਕੀ ਜਿਹੀ ਹੁੰਦੀ, ਆਪਾਂ ਜਿਵੇਂ ਪੰਜਾਬੀ ਚ ਕਹਿੰਦੇ ਨੇ ਨਾ, ਤੀਲੀ ਲਾ ਗਿਆ, ਉਹ ਤੀਲੀ ਲਾਤੀ।
ਹੂੰ ਵੀ ਆਪਾਂ ਬਸ ਗੱਡੀ ਵੀ ਸਾਡੇ ਤੋਂ ਮੂਹਰੇ ਕਿਵੇਂ ਲੰਘਾ ਗਿਆ, ਵੀ ਆਪਾਂ ਉਹ ਤੋਂ ਅੱਗੇ ਕੱਢਣੀ ਆ ਗੱਡੀ, ਹਨਾ?
ਹਾਂ ਬਿਲਕੁਲ, ਇਹ ਚੀਜ਼ ਜਿਹੜੀ ਹੈ ਨਾ, ਇਹ ਇੱਕ ਬਹੁਤ ਵੱਡਾ ਕਾਰਨ ਪਿਛਲੇ ਸਮੇਂ ਦੇ ਵਿੱਚ ਨਾ ਐਕਸੀਡੈਂਟਸ ਦਾ ਰਿਹਾ ਹੈ। ਇਹਦੇ ਨਾਲ ਬਥੇਰੇ ਐਕਸੀਡੈਂਟ ਹੋਏ ਨੇ ਕਿਉਂਕਿ ਅਸੀਂ ਕੰਪੀਟ ਕਰਨ ਲੱਗ ਜਾਂਦੇ ਹਾਂ। ਔਰ ਹਮੇਸ਼ਾ ਨਾ ਇੱਕ ਚੀਜ਼ ਯਾਦ ਰੱਖਣੀ ਚਾਹੀਦੀ ਹੈ, ਜਿਸ ਵਕਤ ਅਸੀਂ ਸੜਕ ਤੇ ਆ ਨਾ, ਸੜਕ ਤੇ ਕਿਸੇ ਨਾਲ ਵੀ ਕੋਈ ਕੰਪੀਟੀਸ਼ਨ ਨਹੀਂ ਹੈ।
ਹੂੰ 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 ਬਿਲਕੁਲ।
ਸੜਕ ਤੇ ਅਸੀਂ ਚੱਲ ਰਹੇ ਹਾਂ ਆਪਣੀ ਇੱਕ ਡੈਸਟੀਨੇਸ਼ਨ ਤੋਂ ਦੂਜੀ ਡੈਸਟੀਨੇਸ਼ਨ ਤੱਕ ਪਹੁੰਚਣ ਦੇ ਲਈ, ਜਾਂ ਚਲੋ ਠੀਕ ਹੈ ਅਗਰ ਕੋਈ ਸਿਰਫ ਔਰ ਸਿਰਫ ਉਹਦਾ ਇੰਜੋਇਮੈਂਟ ਵਾਸਤੇ ਡਰਾਈਵਿੰਗ ਕਰ ਰਿਹਾ ਜਾਂ ਕੁਝ ਵੀ ਕਰ ਰਿਹਾ ਆ, ਲੇਕਿਨ ਤੁਸੀਂ ਹਮੇਸ਼ਾ ਹੀ ਯਾਦ ਰੱਖੋ ਕਿ ਤੁਹਾਡਾ ਘਰ ਦੇ ਵਿੱਚ ਕੋਈ ਇੰਤਜ਼ਾਰ ਕਰ ਰਿਹਾ ਹੈ।
ਹੂੰ ਬਿਲਕੁਲ।
ਤੁਹਾਡੀ ਮਾਂ, ਤੁਹਾਡੀ ਭੈਣ, ਤੁਹਾਡੀ ਵਾਈਫ, ਤੁਹਾਡਾ ਹਸਬੈਂਡ, ਕੋਈ ਵੀ ਹੈ ਘਰ ਦੇ ਵਿੱਚ ਇੱਕ ਇਨਸਾਨ ਤੁਹਾਡਾ ਇੰਤਜ਼ਾਰ ਕਰ ਰਿਹਾ, ਸਿਰਫ ਤੁਹਾਡਾ ਹੀ ਨਹੀਂ।
ਹੂੰ
ਜਿਸ ਵਕਤ ਤੁਸੀਂ ਰੈਸ਼ ਡਰਾਈਵਿੰਗ ਕਰਨ ਲੱਗਦੇ ਹੋ ਨਾ, ਤੁਸੀਂ ਇਹ ਵੀ ਯਾਦ ਰੱਖੋ ਕਿ ਤੁਹਾਡਾ ਨਹੀਂ, ਜਿਹੜਾ ਸਾਹਮਣੇ ਵਾਲੇ ਦਾ ਤੁਸੀਂ ਨੁਕਸਾਨ ਕਰੋਗੇ ਨਾ, ਉਹਦੇ ਵੀ ਘਰ ਦੇ ਵਿੱਚ ਜੀ ਬੈਠੇ ਨੇ ਜਿਹੜੇ ਉਹਦਾ ਇੰਤਜ਼ਾਰ ਕਰ ਰਹੇ ਨੇ।
ਹੂੰ ਹੂੰ
ਅਸੀਂ ਨਾ ਅਕਸਰ ਦੇਖਦੇ ਹੁੰਦੇ, ਮੈਂ ਵੀ ਨਾ ਜਿਸ ਵਕਤ ਜਾਂਦੀ ਹੁੰਦੀ ਨਾ, ਨੌਜਵਾਨਾਂ ਦੇ ਵਿੱਚ ਬੜੀ ਉਹ ਆ ਕਿ ਮੋਟਰਸਾਈਕਲ ਦੇ ਉੱਤੇ ਅਗਰ ਜਾ ਰਹੇ ਹੋਊਗੇ ਨਾ, ਇੱਕ ਟਾਇਰ ਚੱਕ ਕੇ ਚਲਾਉਣਾ, ਬਾਰ-ਬਾਰ ਉਹ ਇੱਕ ਟਾਇਰ ਨੂੰ ਚੱਕੂਗੇ, ਸਟੰਟ ਕਰਨੇ।
ਸਟੰਟ ਕਰਨੇ ਅਸੀਂ।
ਹਾਂ, ਬਿਲਕੁਲ ਐਗਜ਼ੈਕਟਲੀ।
ਹੂੰ
ਉਹ ਜਿਹੜੇ ਸਟੰਟ ਨੇ ਨਾ, ਉਹਨਾਂ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਜਤਿੰਦਰ ਅਜਿਹੀਆਂ ਵਾਪਰੀਆਂ ਨੇ ਕਿ ਬਾਈਕ ਅੱਗਿਓਂ ਚੱਕਿਆ, ਠੀਕ ਹੈ, ਪਿੱਛੇ ਨੂੰ ਡਿੱਗ ਗਿਆ, ਉਹ ਜਿਸ ਵਕਤ ਸਿਰ ਤੇ ਸੱਟ ਲੱਗੀ, ਬੱਚੇ ਦੀ ਮੌਤ ਉੱਥੇ ਦੀ ਉੱਥੇ ਹੋ ਗਈ, ਠੀਕ ਹੈ।
ਹੂੰ ਹੂੰ ਹੂੰ
ਇਹ ਚੀਜ਼ਾਂ ਜਿਹੜੀਆਂ ਨੇ ਅਸੀਂ ਭੁੱਲ ਜਾਂਦੇ ਹਾਂ। ਉਹ ਕਿਉਂ ਕਰਨੀ ਸ਼ੁਰੂ ਕੀਤੀ ਕਿ ਦੋ ਬੰਦਿਆਂ ਨੂੰ ਲਾਗਲਿਆਂ ਨੂੰ ਦੇਖ ਲਿਆ ਕਿ ਅੱਛਾ ਇਹ ਵੀ ਕਰ ਰਿਹਾ, ਇਹ ਵੀ ਕਰ ਰਿਹਾ, ਮੈਂ ਵੀ ਕੋਸ਼ਿਸ਼ ਕਰਕੇ ਦੇਖਦਾ ਆ, ਮੈਂ ਵੀ ਇਹੀ ਕਰ ਸਕਦਾ ਆ, ਠੀਕ ਹੈ।
ਹੂੰ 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 ਹੂੰ।
ਮੈਂ ਤੁਹਾਨੂੰ ਇੱਕ ਚੀਜ਼ ਦੱਸਦੀ ਆ, ਇਹਦੇ ਨਾਲ ਘਟਨਾ ਸਾਡੇ ਨਾਲ ਆਪ ਵਾਪਰੀ ਹੋਈ ਹੈ।
ਅੱਛਾ।
ਮੇਰਾ ਭਰਾ ਆ, ਠੀਕ ਹੈ, ਮੇਰੇ ਮਤਲਬ ਦੂਰ ਦਾ ਭਰਾ ਕਹਿ ਲਓ ਉਹਨੂੰ।
ਹੂੰ ਹੂੰ
ਉਹਨੇ ਕੀ ਕੀਤਾ, ਉਹਨੇ ਨਵਾਂ ਨਵਾਂ ਬਾਈਕ ਲਿਆ, ਉਹ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਚਲਾ ਗਿਆ।
ਹੂੰ
ਦੋਸਤ ਮਿੱਤਰ ਕੀ ਕਰਦੇ ਸੀ, ਖੁੱਲੀ ਥਾਂ ਤੇ ਚਲੇ ਗਏ, ਉਹਨਾਂ ਸਾਰਿਆਂ ਨੇ ਆਪਣੇ ਆਪਣੇ ਸਟੰਟ ਕਰਕੇ ਦਿਖਾਣੇ ਸ਼ੁਰੂ ਕਰਤੇ।
ਹੂੰ
ਕਿਸੇ ਨੇ ਟਾਇਰ ਚੱਕਤਾ ਉੱਤੇ ਨੂੰ, ਕਿਸੇ ਨੇ ਕੁਝ ਕਰਨਾ ਸ਼ੁਰੂ ਕਰਤਾ, ਕੋਈ ਪਹਾੜ ਦੇ ਉੱਤੇ ਚੜਾਈ ਜਾਵੇ, ਮਿੱਟੀ ਦਾ ਢੇਰ ਜਿੱਥੇ ਪਿਆ ਹੋਇਆ ਸੀ, ਤੇ ਮੇਰਾ ਭਰਾ ਵੀ ਕਰਨ ਲੱਗ ਗਿਆ, ਠੀਕ ਹੈ।
ਹੂੰ। ਅੱਛਾ।
ਉਹਨੇ ਇੱਕ ਵਾਰੀ ਕੀਤਾ, ਦੋ ਵਾਰੀ ਕੀਤਾ, ਤਿੰਨ ਵਾਰੀ ਕੀਤਾ। ਉਹ ਤਾਂ ਪਹਿਲਾਂ ਤਾਂ ਚਲੋ ਖੁੱਲੇ ਏਰੀਆ ਦੇ ਵਿੱਚ ਕਰਕੇ ਆਉਂਦੇ ਸੀ ਜਾ ਕੇ।
ਹੂੰ
ਇੱਕ ਦਿਨ ਉਹਨੇ ਘਰ ਦੇ ਬਾਹਰ ਉਹਨੇ ਇਹੀ ਕਰਨਾ ਸ਼ੁਰੂ ਕਰਤਾ ਕਿ ਵੀ ਮੈਨੂੰ ਤਾਂ ਹੁਣ ਆ ਗਿਆ, ਮੈਂ ਕਰ ਸਕਦਾ ਹਾਂ।
ਹੂੰ ਹੂੰ
ਜਿਸ ਵਕਤ ਉਹਨੇ ਕੀਤਾ, ਉਹਦੇ ਹੱਥੋਂ ਬੈਲੈਂਸ ਸਾਰਾ ਨਿਕਲ ਗਿਆ, ਟਾਇਰ ਪਿੱਛੋਂ ਸਲਿੱਪ, ਠੀਕ ਹੈ, ਉਹ ਡਿੱਗਿਆ।
ਹੂੰ
ਚਲੋ ਰੱਬ ਦੀ ਦਇਆ ਨਾਲ ਬਚ ਗਿਆ, ਲੇਕਿਨ ਫੇਰ ਵੀ ਜਿਹੜੀਆਂ ਨੇ ਉਹ ਸੱਟਾਂ ਜਿਹੜੀਆਂ ਉਹ ਬਹੁਤ ਜ਼ਿਆਦਾ ਗੰਦੀਆਂ ਹੁੰਦੀਆਂ ਨੇ।
ਹੂੰ। ਬਿਲਕੁਲ।
ਪਰਿਵਾਰ ਵਾਲੇ ਦੇਖਦੇ ਨੇ, ਉਹਨਾਂ ਦੇ ਵੀ ਹਾਲਾਤ ਖਰਾਬ ਹੁੰਦੇ ਨੇ। ਫਿਰ ਉਹਨੂੰ ਬਿਠਾ ਕੇ ਸਮਝਾਇਆ ਗਿਆ ਕਿ ਠੀਕ ਹੈ, ਇਹ ਚੀਜ਼ਾਂ ਜਿਹੜੀਆਂ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹਾਂ, ਵੀਡੀਓਜ਼ ਦੇ ਵਿੱਚ ਦੇਖਦੇ ਹਾਂ, ਗਾਣਿਆਂ ਦੇ ਵਿੱਚ ਦੇਖਦੇ ਹਾਂ, ਉਹ ਸਟੰਟਸ ਜਿਹੜੇ ਨੇ ਨਾ ਉਹ ਐਕਸਪਰਟਸ ਦੇ ਦੁਆਰਾ ਜਿਹੜੇ ਨੇ ਉਹ ਕੀਤੇ ਜਾਂਦੇ ਨੇ।
ਹੂੰ ਹੂੰ। ਬਿਲਕੁਲ।
ਉਹਨਾਂ ਨੇ ਪਤਾ ਨਹੀਂ ਕਿੰਨੇ ਸਾਲ ਦੀ ਪ੍ਰੈਕਟਿਸ ਕੀਤੀ ਹੁੰਦੀ ਹੈ, ਕਿੰਨੇ ਪ੍ਰੀਕਾਸ਼ਨਸ ਲੈ ਕੇ ਚੱਲਦੇ ਨੇ।
ਹੂੰ ਹੂੰ
ਇਹ ਤਾਂ ਹੀ ਜਿਹੜੀਆਂ ਚੀਜ਼ਾਂ ਨੇ ਨਾ, ਹੁਣ ਆਪਾਂ ਜਿਹੜੀ ਗੱਲ ਕਰ ਰਹੇ ਹਾਂ, ਇਹ ਚੀਜ਼ਾਂ ਅੱਜ ਤੋਂ ਨਹੀਂ ਹੋ ਰਹੀਆਂ, ਬਹੁਤ ਲੰਮਾ ਸਮਾਂ ਹੋ ਗਿਆ ਇਹਨਾਂ ਚੀਜ਼ਾਂ ਨੂੰ ਚੱਲਦੇ ਹੋਏ, ਲੇਕਿਨ ਲੋਕਾਂ ਨੂੰ ਨਾ ਅਵੇਅਰਨੈਸ ਵੀ ਹੈਗੀ ਹੈ।
ਹੂੰ
ਮੈਂ ਨਹੀਂ ਕਹਿੰਦੀ ਨੌਜਵਾਨਾਂ ਦੇ ਕੋਲ ਅਵੇਅਰਨੈਸ ਨਹੀਂ ਹੈ ਜਾਂ ਕਿਸੇ ਹੋਰ ਦੇ ਕੋਲ ਅਵੇਅਰਨੈਸ ਨਹੀਂ ਹੈ, ਉਹਨਾਂ ਦੇ ਕੋਲ ਪੂਰੀ ਅਵੇਅਰਨੈਸ ਹੈ ਇਹਨੂੰ ਲੈ ਕੇ, ਲੇਕਿਨ ਫੇਰ ਵੀ ਆਪਾਂ ਕਰਾਂਗੇ।
ਹੂੰ ਹੂੰ
ਪੀਅਰ ਪ੍ਰੈਸ਼ਰ ਜਿਹਦੀ ਗੱਲ ਕਰ ਰਹੇ ਸੀ, ਦੇਖੋ ਦੇਖੀ ਕਰਨਾ, ਦੋਸਤਾਂ ਦੇ ਵਿੱਚ ਨਾ ਮਜ਼ਾਕ ਮਸਤੀ ਬਹੁਤ ਚੱਲਦੀ ਹੈ।
ਹੂੰ
ਦੋਸਤ ਇਦਾਂ ਹੀ ਕਹਿ ਦਿੰਦੇ ਹੁੰਦੇ ਨੇ ਕਿ ਨਹੀਂ ਨਹੀਂ ਦੋਸਤ, ਅਗਰ ਮੈਂ ਕਰ ਸਕਦਾ ਤੂੰ ਕਿਉਂ ਨਹੀਂ ਕਰ ਸਕਦਾ, ਮੈਂ ਵੀ ਤਾਂ ਕਰ ਰਿਹਾ।
ਹੂੰ। ਬਿਲਕੁਲ ਬਿਲਕੁਲ।
ਹੁਣ ਮੇਰੇ ਕੋਲ ਅਸੀਂ ਦੋਨੋਂ ਬੈਠੇ ਹਾਂ, ਆਪਾਂ ਦੋਨੋਂ ਗੱਲਾਂ ਕਰ ਰਹੇ ਹਾਂ, ਠੀਕ ਹੈ, ਜਤਿੰਦਰ ਕਿਸੇ ਚੀਜ਼ ਦੇ ਵਿੱਚ ਅਨੂਜਾ ਤੋਂ ਬਹੁਤ ਜ਼ਿਆਦਾ ਚੰਗੀ ਹੋ ਸਕਦੀ ਹੈ ਜਾਂ ਕੋਈ ਚੀਜ਼ ਇੱਕ ਅੱਧੀ ਅਨੂਜਾ ਨੂੰ ਥੋੜੀ ਬਹੁਤ ਜਤਿੰਦਰ ਤੋਂ ਵੱਧ ਆਂਦੀ ਹੋ ਸਕਦੀ ਹੈ, ਲੇਕਿਨ ਕੋਈ ਸਾਨੂੰ ਤੀਜਾ ਕੇ ਬਾਰ-ਬਾਰ ਪ੍ਰਵੋਕ ਕਰਦਾ ਰਹੇ, ਨਹੀਂ ਨਹੀਂ ਜਤਿੰਦਰ ਤਾਂ ਅਨੂਜਾ ਤੇਰੇ ਤੋਂ ਬਹੁਤ ਚੰਗਾ ਬੋਲਦੀ ਹੈ, ਜਾਂ ਤੁਹਾਨੂੰ ਕੋਈ ਕਹਿੰਦਾ ਰਹੇ ਨਹੀਂ ਨਹੀਂ ਅਨੂਜਾ ਤਾਂ ਤੇਰੇ ਨਾਲੋਂ ਬਹੁਤ ਚੰਗਾ ਕਰਦੀ ਹੈ, ਉਹ ਪ੍ਰੋਵੋਕੇਸ਼ਨ ਜਿਹੜੀ ਹੈ, ਉਹ ਜਿਹੜੀ ਤੀਲੀ ਲਾਣੀ ਹੁੰਦੀ ਹੈ ਨਾ, ਉਹ ਪੀਅਰ ਪ੍ਰੈਸ਼ਰ ਹੈ।
ਹੂੰ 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 ਹੂੰ। ਬਿਲਕੁਲ ਬਿਲਕੁਲ। ਹੂੰ ਹੂੰ। ਉੱਥੇ ਬੰਦਾ ਨਾ ਆਪਦੇ ਮਤਲਬ ਅਨੂਜਾ, ਮੈਂ ਤੁਹਾਨੂੰ ਟੋਕਣਾ ਚਾਹਾਂਗੀ, ਉੱਥੇ ਜਿਵੇਂ ਤੁਸੀਂ ਗੱਲਬਾਤ ਕਰ ਰਹੇ ਹੋ, ਉੱਥੇ ਨਾ ਬੰਦਾ ਆਪ ਦਾ ਦਿਮਾਗ ਨਹੀਂ ਲਾਉਂਦਾ ਹਨਾ ਵੀ ਯਾਰ ਇਹਦਾ ਕੀ ਮਕਸਦ ਹੋ ਸਕਦਾ ਇਦਾਂ ਕਰਨ ਦੇ ਵਿੱਚ।
ਉਹ ਪੀਅਰ ਪ੍ਰੈਸ਼ਰ ਜਿਹੜਾ ਨਾ, ਹਾਂ, ਹੂੰ
ਉਹ ਚੱਕ ਕਹਿੰਦੇ ਹੁੰਦੇ ਨੇ ਕਿ ਵੀ ਚੱਕ ਦੇ ਵਿੱਚ ਆ ਕੇ ਉਹ ਇਹ ਨੁਕਸਾਨ ਕਰਾ ਬੈਠਦਾ ਆਪਣਾ।
ਹੂੰ ਬਿਲਕੁਲ। ਦੇਖੋ, ਇਹ ਜਿਹੜੀ ਇੱਕ ਪ੍ਰੋਵੋਕੇਸ਼ਨ ਹੈ, ਜਿਸ ਤਰੀਕੇ ਦੇ ਨਾਲ ਇੱਕ ਦੂਜੇ ਨੂੰ ਤੁਸੀਂ ਸ਼ਬਦੀ ਚੀਜ਼ਾਂ ਬੋਲਦੇ ਹੋ ਨਾ, ਉਹ ਤੁਹਾਨੂੰ ਗਲਤ ਪਾਸੇ ਵੀ ਲੀਡ ਕਰਦੀਆਂ ਨੇ। ਇਸ ਕਰਕੇ ਨਾ ਮੈਨੂੰ ਹਮੇਸ਼ਾ ਇੱਕ ਚੀਜ਼ ਦੀ ਨਾ ਉਹ ਰਹਿੰਦੀ ਹੈ ਕਿ ਅਸੀਂ ਜਿਸ ਵਕਤ ਪੜ੍ਹਦੇ ਆ ਨਾ, ਸਾਨੂੰ ਹਰ ਚੀਜ਼ ਪੜ੍ਹਾਈ ਜਾਂਦੀ ਹੈ, ਇੱਕ ਚੀਜ਼ ਪੀਅਰ ਪ੍ਰੈਸ਼ਰ ਇੱਕ ਐਡ ਕਰ ਦੇਣੀ ਚਾਹੀਦੀ ਇਹਦੇ ਵਿੱਚ ਕਿ ਪੀਅਰ ਪ੍ਰੈਸ਼ਰ ਹੈ ਕੀ। ਦੋਸਤਾਂ ਮਿੱਤਰਾਂ ਦੇ ਵਿੱਚ ਬਹਿ ਕੇ ਜਿਸ ਵਕਤ ਤੁਸੀਂ ਕਿਸੇ ਚੀਜ਼ ਬਾਰੇ ਗੱਲ ਕਰਦੇ ਹੋ ਨਾ, ਉਹ 'ਚੋਂ ਅੱਗੇ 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 ਕੀ ਚੀਜ਼ਾਂ ਨਿਕਲ ਕੇ ਆਉਂਦੀਆਂ ਨੇ, ਉਹ ਪੀਅਰ ਪ੍ਰੈਸ਼ਰ ਜਿਹੜਾ ਹੈ ਜ਼ਰੂਰ ਮੈਂਸ਼ਨ ਕਰਨਾ ਚਾਹੀਦਾ ਹੈ। ਕਿਉਂਕਿ ਪੀਅਰ ਪ੍ਰੈਸ਼ਰ ਸਿਰਫ ਆਪਾਂ ਇੱਕ ਮੁੱਦੇ ਦੇ ਉੱਤੇ ਗੱਲ ਕਰ ਰਹੇ ਸੀ ਡਰਾਈਵਿੰਗ ਦੇ ਉੱਤੇ, ਲੇਕਿਨ ਪੀਅਰ ਪ੍ਰੈਸ਼ਰ ਇੱਕ ਬਹੁਤ ਵੱਡਾ ਕਾਰਨ ਹੈ ਅੱਜ ਦੇ ਟਾਈਮ ਦੇ ਵਿੱਚ ਡਰੱਗਸ ਦੀ ਐਡਿਕਸ਼ਨ ਦਾ, ਠੀਕ ਹੈ। ਹੁਣ ਤੁਸੀਂ ਕਦੇ ਵੀ ਦੇਖੋ, ਮੈਂ ਨਾ ਲੋਕਾਂ ਦੇ ਨਾਲ ਗੱਲ ਕਰਦੀ ਆ ਜਾਂ ਮੈਂ ਸਾਈਕੋਲੋਜਿਸਟ ਦੇ ਨਾਲ ਗੱਲ ਕੀਤੀ ਹੋਊਗੀ, ਉਹਨਾਂ ਨੇ ਨਾ ਹਮੇਸ਼ਾ ਇੱਕ ਗੱਲ ਕਹੀ, ਕਹਿੰਦੇ ਕਿ ਜਿਹੜੀ ਨੌਜਵਾਨੀ ਦੇ ਵਿੱਚ, ਜਿਹੜੀ ਇਸ ਉਮਰ ਦੇ ਵਿੱਚ, ਟੀਨ ਏਜ ਦੇ ਵਿੱਚ ਜਿਹਨੂੰ ਅਸੀਂ ਕਹਿੰਦੇ ਆ ਨਾ, ਉਹ ਏਜ ਦੇ ਵਿੱਚ ਜਿਹੜਾ ਬੰਦਾ ਜਿਹੜਾ ਵੀ ਗਲਤ ਕੰਮ ਕਰਨਾ ਸ਼ੁਰੂ ਕਰਦਾ ਨਾ, ਉਹਦੇ ਉੱਤੇ ਕਦੇ ਨਾ ਕਦੇ ਕਿਸੇ ਨਾ ਕਿਸੇ ਦਾ ਨਾ ਇਹ ਪੀਅਰ ਪ੍ਰੈਸ਼ਰ ਹੁੰਦਾ, ਦੋਸਤਾਂ ਦਾ ਦਬਾਅ ਵੀ ਹੁੰਦਾ, ਦੋਸਤਾਂ ਦੇ ਸ਼ਬਦ ਹੀ ਹੁੰਦੇ ਨੇ ਜਿਹੜੇ ਇਹ ਕਰਾ ਲੈਂਦੇ ਨੇ। ਭਾਵੇਂ ਬੱਚੇ ਨੇ ਛੋਟੀ ਉਮਰ ਦੇ ਵਿੱਚ ਸਮੋਕਿੰਗ ਕਰਨੀ ਸ਼ੁਰੂ ਕਰ ਦਿੱਤੀ, ਡਰੱਗਸ ਲੈਣੇ ਸ਼ੁਰੂ ਕਰ ਦਿੱਤੇ, ਜਾਂ ਹੋਰ ਤੁਸੀਂ ਇਹ ਡਰਾਈਵਿੰਗ ਵਾਲੀ ਚੀਜ਼ਾਂ ਜਿਹੜੀਆਂ ਹੋ ਗਈਆਂ ਨੇ ਇਹਨਾਂ ਨੂੰ ਇਸ ਤਰੀਕੇ ਨਾਲ ਡਰਾਈਵ ਕਰਨਾ ਸ਼ੁਰੂ ਕਰ ਦਿੱਤਾ, ਮਾਰ ਕੁਟਾਈ ਕਰਨੀ ਸ਼ੁਰੂ ਕਰਤੀ। ਇਹ ਕਹਿੰਦੇ ਕਿਤੇ ਨਾ ਕਿਤੇ ਜਿਹੜੀ ਹੈ ਇਹ ਸਾਰੀਆਂ ਚੀਜ਼ਾਂ ਪੀਅਰ ਪ੍ਰੈਸ਼ਰ ਦੇ ਨਾਲ ਆਉਂਦੀਆਂ ਨੇ। ਕਿਉਂਕਿ ਅਗਰ ਇੱਕ ਤੁਹਾਡਾ ਦੋਸਤ, ਪੰਜ ਬੰਦਿਆਂ ਦਾ ਗਰੁੱਪ ਹੈ ਨਾ ਤੁਹਾਡਾ, ਅਗਰ ਇੱਕ ਦੋਸਤ ਬਾਹਰੋਂ ਕਿਤੋਂ ਜਾ ਕੇ ਆਇਆ, ਉਹਨੇ ਇੱਕ ਵਾਰੀ ਕੁਝ ਟਰਾਈ ਕਰ ਲਿਆ, ਉਹ ਆ ਕੇ ਨਾ ਆਪਣੇ ਪੰਜੋ ਦੋਸਤਾਂ ਨੂੰ ਦੱਸੂਗਾ ਕਿ ਮੈਂ ਇਹ ਟਰਾਈ ਕਰਕੇ ਆਇਆ, ਹੁਣ ਤੁਸੀਂ ਵੀ ਕਰ ਸਕਦੇ ਹੋ, ਹਨਾ। ਉਹ ਅਗਰ ਪੰਜ ਦੇ ਵਿੱਚੋਂ ਇੱਕ ਦੇ ਕਹੇ ਤੇ ਹੋਰ ਤਿੰਨਾਂ ਨੇ ਟਰਾਈ ਕਰ ਲਿਆ ਔਰ ਇੱਕ ਨੇ ਨਹੀਂ ਕੀਤਾ, ਤੇ ਫਿਰ ਉਹ ਚਾਰ ਮਿਲ ਕੇ ਇੱਕ ਨੂੰ ਟੋਕੀ ਜਾਊਗੇ ਕਿ ਯਾਰ ਤੂੰ ਤਾਂ ਕੀਤਾ ਨਹੀਂ, ਤੂੰ ਬੇਵਕੂਫ ਆ, ਤੂੰ ਨਹੀਂ ਕੀਤਾ, ਅਸੀਂ ਤਾਂ ਕਰ ਲਿਆ, ਦੇਖ ਅਸੀਂ ਇੰਜੋਏ ਕਰ ਰਹੇ ਹਾਂ, ਤੂੰ ਕਿਉਂ ਨਹੀਂ ਕੀਤਾ, ਤੂੰ ਵੀ ਕਰ ਲੈਂਦਾ, ਤੇਰਾ ਵੀ ਭਲਾ ਹੋ ਜਾਂਦਾ, ਤੂੰ ਵੀ ਉਸ ਤਰੀਕੇ ਦਾ ਇੰਜੋਏ ਕਰ ਲੈਂਦਾ, ਹਨਾ। ਫਿਰ ਉਹ ਚਾਰਾਂ ਦੇ ਕੰਪਲੈਕਸ਼ਨ ਦੇ ਵਿੱਚ ਨਾ ਆ ਕੇ ਜਿਹੜਾ ਇੱਕ ਹੈ ਉਹ ਵੀ ਟਰਾਈ ਕਰਨ ਲੱਗ ਜਾਂਦਾ ਆ, ਹਨਾ। ਉਹ ਕੰਪਲੈਕਸ਼ਨ, ਉਹ ਸੈਂਸਿਟੀਵਿਟੀ, ਉਹ ਇੱਕ ਦੂਜੇ ਦੇ ਨਾਲ ਜਿਹੜਾ ਪ੍ਰਭਾਵ ਇੱਕ ਦੂਜੇ ਦਾ ਪੈਂਦਾ ਹੈ, ਉਹ ਸਭ ਤੋਂ ਘਾਤਕ ਚੀਜ਼ ਹੈ। ਔਰ ਉਹੀ ਕਿਤੇ ਨਾ ਕਿਤੇ ਅੱਜ ਦੇ ਟਾਈਮ ਤੇ ਨਾ ਸਾਡੀ ਨੌਜਵਾਨੀ ਨੂੰ ਇੱਕ ਕਹਿ ਲਓ ਕਿ ਗਲਤ ਰਾਹ ਤੇ ਪਾ ਰਹੀ ਹੈ, ਜਿਹੜੀ ਗਲਤ ਰਾਹ ਤੇ ਉਹ ਚੱਲਣਾ ਸ਼ੁਰੂ ਕਰ ਦਿੰਦੇ ਨਾ, ਔਰ ਉਹ ਰਾਹ ਤੇ ਅਗਰ ਤੁਸੀਂ ਇੱਕ ਵਾਰੀ ਅੱਗੇ ਨਿਕਲ ਗਏ ਨਾ, ਉਹਨਾਂ ਤੋਂ ਵਾਪਸ ਲੈ ਕੇ ਆਉਣਾ ਬਹੁਤ ਔਖਾ ਹੈ ਜਤਿੰਦਰ।
ਬਿਲਕੁਲ। ਤਾਂ ਅਨੁਜਾ, ਜਿਵੇਂ ਤੁਸੀਂ ਸਟੰਟ ਦੀ ਗੱਲਬਾਤ ਕੀਤੀ ਸੀ ਤੇ ਤੁਸੀਂ ਆਪਣੀ ਕਹਾਣੀ ਵੀ ਸ਼ੇਅਰ ਕੀਤੀ, ਤੇ ਅਜੇ ਆਪਾਂ ਅੱਜ ਇੰਸਟਾਗ੍ਰਾਮ ਦੇਖਦੇ ਹਾਂ, ਤੁਸੀਂ ਉਹ ਵੀਡੀਓ ਜ਼ਰੂਰ ਵੇਖੀ ਹੋਵੇਗੀ, ਉਹ ਮੁੰਡਾ ਨਾ ਆਟੋ ਦੇ ਵਿੱਚ ਹੁੰਦਾ, ਉਹ ਵੀਡੀਓ ਬਣਾ ਰਿਹਾ ਹੁੰਦਾ, ਇੱਕ ਪਿੱਛੋਂ ਹੁੰਦਾ ਤੇ ਇੱਕ ਅੱਗੇ ਤੋਂ, ਮਤਲਬ ਮੋਟਰਸਾਈਕਲ ਤੇ ਉਹਦੀ ਵੀਡੀਓ ਬਣਾ ਰਿਹਾ ਹੁੰਦਾ। ਉਹ ਆਟੋ ਤੇ ਬਹੁਤ ਫਾਸਟ ਜਾ ਰਿਹਾ ਹੁੰਦਾ, ਬਾਹਰ ਖੜਦਾ, ਆਪਣੇ ਹੱਥ ਹਿਲਾਉਂਦਾ ਬਾਹਰ ਖੜ ਕੇ, ਹਨਾ, ਤੇ ਨਾਲ ਹੀ ਇੱਕ ਸਾਈਕਲ ਤੇ ਜਾ ਰਿਹਾ ਹੁੰਦਾ ਬਜ਼ੁਰਗ, ਠੀਕ ਹੈ। ਉਹ ਇਸ ਤਰੀਕੇ ਦੀ ਵੀਡੀਓ ਮਤਲਬ ਬਣਾਉਂਦਾ ਇੰਨੀ ਫਾਸਟ, ਉਹ ਆਟੋ ਵੀ ਇੰਨਾ ਫਾਸਟ ਹੁੰਦਾ ਤੇ ਸਾਈਕਲ ਵਾਲਾ ਬਹੁਤ ਹੌਲੀ ਹੌਲੀ ਜਾ ਰਿਹਾ ਹੁੰਦਾ, ਤੇ ਉਹ ਇਸ ਤਰੀਕੇ ਦੇ ਨਾਲ ਉਹ ਚ ਵੱਜਦਾ, ਉਹ ਸਾਈਕਲ ਵਾਲੇ ਦੇ ਵਿੱਚ ਵੱਜ ਕੇ ਨਾ ਉਹ ਬੰਦਾ ਥਾਈਂ ਡਿੱਗ ਪੈਂਦਾ।
ਮਤਲਬ ਸਟੰਟਬਾਜ਼ੀ ਦੇ ਚੱਕਰ ਦੇ ਵਿੱਚ, ਰੀਲਾਂ ਬਣਾਉਣ ਦੇ ਚੱਕਰ ਦੇ ਵਿੱਚ ਅਸੀਂ ਦੂਜੇ ਦਾ ਵੀ ਨੁਕਸਾਨ ਕਰ ਦਿੰਦੇ ਹਾਂ ਤੇ ਸਾਡਾ ਨੁਕਸਾਨ ਵੀ ਖੁਦ ਹੁੰਦਾ ਹੈ। ਤੇ ਅਸੀਂ ਯੂਥ ਨੂੰ ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਆਪਣੇ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ, ਕਿਉਂਕਿ ਅਸੀਂ ਵੀ ਉਹ ਸਭ ਕੁਝ ਵੇਖ ਰਹੇ ਹਾਂ ਜਿੱਥੇ ਮਤਲਬ ਹੋਰ ਲੋਕ ਨੇ ਜਿਹੜੇ ਸਾਰੇ ਸੜਕੀ ਹਾਦਸਿਆਂ ਨੂੰ ਵੇਖਦੇ ਵੀ ਨੇ ਤੇ ਮਤਲਬ ਉਹਨਾਂ ਨੂੰ ਪਤਾ ਵੀ ਹੈ ਵੀ ਜੇ ਅਸੀਂ ਤੇਜ਼ ਡਰਾਈਵਿੰਗ ਮਤਲਬ ਕੀਤੀ, ਅਸੀਂ ਰਫਤਾਰ ਇਹਦੀ ਗੱਡੀ ਦੀ ਤੇਜ਼ ਕੀਤੀ ਜਾਂ ਮੋਟਰਸਾਈਕਲ ਦੀ ਤੇਜ਼ ਕੀਤੀ, ਤਾਂ ਸਾਡਾ ਨੁਕਸਾਨ ਹੋ ਸਕਦਾ ਹੈ। ਅੱਜ ਨਹੀਂ ਹੋ ਸਕਦਾ, ਕੱਲ੍ਹ ਹੋ ਸਕਦਾ, ਪਰ ਇਹ ਸਭ ਕੁਝ ਜਾਣ ਬੁੱਝ ਕੇ, ਜਾਣਦੇ ਹੋਏ ਵੀ ਕਿ ਇਸ ਦਾ ਨੁਕਸਾਨ ਹੈ, ਪਰ ਫਿਰ ਵੀ ਅਸੀਂ ਉਹ ਚੀਜ਼ਾਂ ਕਰੀ ਜਾ ਰਹੇ ਹਾਂ, ਕਰੀ ਜਾ ਰਹੇ ਹਾਂ, ਤਾਂ ਉਹਦਾ ਕਿਤੇ ਨਾ ਕਿਤੇ ਖਮਿਆਜ਼ਾ ਸਾਨੂੰ ਭੁਗਤਣਾ ਪੈ ਸਕਦਾ।
ਬਿਲਕੁਲ।
ਤਾਂ ਅਨੁਜਾ, ਇਸ ਪ੍ਰੋਗਰਾਮ ਦੇ ਵਿੱਚ ਗੱਲਾਂ ਤਾਂ ਹੋਰ ਵੀ ਬਹੁਤ ਸਾਰੀਆਂ ਕਰਨੀਆਂ ਸੀ, ਪਰ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਤਾਂ ਅਸੀਂ ਆਪਣੇ ਦਰਸ਼ਕਾਂ ਨੂੰ ਇਹੀ ਕਹਾਂਗੇ ਕਿ ਜੇਕਰ ਸਾਡੀਆਂ ਗੱਲਾਂ ਤੁਹਾਨੂੰ ਸਹੀ ਲੱਗੀਆਂ ਤਾਂ ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਵੀ ਸਕਦੇ ਹੋ ਤੇ ਆਪਣੀ ਰਾਏ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ। ਅਗਲੇ ਹਫਤੇ ਇਸੇ ਤਰ੍ਹਾਂ ਕਿਸੇ ਹੋਰ ਟੌਪਿਕ ਤੇ ਅਸੀਂ ਗੱਲਬਾਤ ਕਰਨ ਦੇ ਲਈ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ global Punjab TV. ਸਤਿ ਸ਼੍ਰੀ ਅਕਾਲ।